ਪਾਵਰਕੌਮ ਦੀ ਮੈਨੇਜਮੈਂਟ ਲਗਾਤਾਰ ਜਿਹੜਾ ਨਿੱਜੀਕਰਨ ਦਾ ਹੱਲਾ ਹੈ, ਉਹਨੂੰ ਤੇਜ਼ ਕਰਕੇ ਕਾਰਪੋਰੇਟ ਘਰਾਣਿਆਂ ਨੂੰ, ਵੱਡੀਆਂ ਸਰਮਾਏਦਾਰ ਕੰਪਨੀਆਂ ਨੂੰ ਇੱਥੋਂ ਲਿਆ ਕੇ ਸਾਡੇ ਤੇ ਜਿਹੜੀ ਲੁੱਟ ਖਸੁੱਟ ਆ ਠੇਕੇਦਾਰ ਕੰਪਨੀਆਂ ਵੱਲੋਂ ਕੀਤੀ ਜਾ ਰਹੀ ਆ। ਪਿਛਲੇ ਲੰਮੇ ਸਮੇਂ ਤੋਂ ਇੱਕ ਹਫ਼ਤਾ ਹੋ ਗਿਆ ਸਾਡੇ ਸਾਥੀ ਦੇ ਕਰੰਟ ਲੱਗ ਕੇ ਜਿਹੜਾ ਮੌਤ ਤਾਂ ਉਹਨਾਂ ਦੀ ਕਾਫੀ ਦੇਰ ਤੋਂ ਹੋਈ ਹੋਈ ਹੈ, ਮੈਂ ਜਿਹੜੇ ਅਸੀਂ ਸਮਝਦੇ ਹਾਂ। ਪਰਿਵਾਰ ਦੀ ਇਹ ਮੰਗ ਆ ਵੀ ਐਕਸੀਅਨ ਤੇ ਪਰਚਾ ਦਰਜ ਹੋਵੇ, ਫਿਰ ਕਿਉਂ ਨਹੀਂ ਹੋ ਰਿਹਾ? ਦੂਜਾ, ਐਕਸੀਅਨ ਦੀ ਬਦਲੀ ਕਿਉਂ ਨਹੀਂ ਹੋ ਰਹੀ? ਤੀਜਾ, ਪਰਿਵਾਰ ਨੂੰ ਸਰਕਾਰੀ ਨੌਕਰੀ ਦੀ ਗਾਰੰਟੀ ਕਿਉਂ ਨਹੀਂ ਹੋ ਸਕਦੀ? ਚੌਥਾ ਹੈਗਾ ਕਿ ਜਿਹੜਾ ਮੁਆਵਜ਼ਾ ਗਾਰੰਟੀ ਆ, ਕਾਨੂੰਨ ਮੁਤਾਬਕ ਮੁਆਵਜ਼ਾ ਕਿਉਂ ਨਹੀਂ ਮਿਲ ਸਕਦਾ? ਕਾਨੂੰਨ ਕਹਿੰਦਾ ਜੋ, ਉਹਦੇ ਆਧਾਰ ਤੇ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਸਕਦਾ? ਹੁਣ ਸਰਕਾਰ ਤੇ ਮੈਨੇਜਮੈਂਟ ਸੋਚ ਲਵੇ, ਅੱਜ ਚੇਤਾਵਨੀ ਆ, ਕੱਲ੍ਹ ਨੂੰ ਫਿਰ ਵੱਡਾ ਇਕੱਠ ਵੀ ਹੋਊਗਾ। ਅੱਜ ਇਹ ਮਤਲਬ ਐ ਕੋਈ ਸਮਝ ਲਵੇ ਇਹ ਤਾਂ ਘੱਟ ਗਿਣਤੀ 'ਚ ਆਏ ਆ, ਇਹ ਥੋੜ੍ਹੀ ਗਿਣਤੀ ਦੇ ਵਿੱਚ ਆ, ਇਹ ਵੱਡਾ ਇਕੱਠ ਹੋਊਗਾ ਪੰਜਾਬ ਪੱਧਰ ਤੇ ਜੇ ਸਰਕਾਰ ਤੇ ਮੈਨੇਜਮੈਂਟ ਨਹੀਂ ਮੰਨੂਗੀ।
ਮੈਂ ਸੇਫਟੀ ਬੈਲਟ ਦੇ ਰਿਹਾ, ਗਲਵ ਨਹੀਂ, ਨਹੀਂ, ਤੂੰ ਗਲਵਸ ਪਾ, ਫਟਾਫਟ ਚੜ੍ਹ, ਕੰਮ ਨੂੰ ਖੋਲ੍ਹ, ਉੱਥੇ ਜਾ ਕੇ ਲੋਡ ਪਾ। ਉਹਨੂੰ ਸੇਫਟੀ ਬੈਲਟ ਪਾਉਣ ਦੀ ਵੀ, ਹੈਲਮਟ ਪਾਉਣ ਦੀ ਵੀ ਨਹੀਂ ਦਿੱਤੀ ਗਈ ਹੈ।
ਤੇ ਪੌੜੀ ਹਟਾਉਣ ਵਾਸਤੇ ਕਿਹਨੇ ਕਿਹਾ?
ਐਕਸੀਅਨ ਸਾਹਿਬ ਦਾ ਆਰਡਰ ਸੀ, ਉੱਥੋਂ ਪੌੜੀ ਚੱਕੋ, ਉੱਥੇ ਜਾ ਕੇ ਜੈਨ ਜਾ ਕੇ ਲੋਡ ਪਾ ਕੇ ਆਓ, ਭੱਟੀਆਂ ਦਾ ਜੈਨ ਦਾ ਲੋਡ ਪਾਓ। ਐਕਸੀਅਨ ਸਾਹਿਬ ਦਾ ਆਹ ਆਰਡਰ ਸੀ।
ਐਮਐਲਏ ਸਾਹਿਬ ਹਰਾਸਮੈਂਟ ਕਰਦੇ ਸੀ, 5 ਮਿੰਟ ਦੇ ਵਿੱਚ ਬਿਜਲੀ ਚੱਲਣੀ ਚਾਹੀਦੀ ਆ। ਫਿਰ ਉਸ ਐਮਐਲਏ ਨੂੰ ਇਹ ਨਹੀਂ ਦਿਖ ਰਿਹਾ ਵੀ ਅੱਜ ਬੰਦੇ ਦੀ ਡੈਥ ਹੋ ਗਈ ਤੇ ਉਹਨੂੰ ਸਰਕਾਰ ਤੋਂ ਗੁਹਾਰ ਲਾ ਕੇ ਹੁਣ ਨੂੰ ਤਾਂ ਮੁੱਖ ਮੰਤਰੀ ਨੂੰ ਫੋਨ ਕੀਤਾ ਹੁੰਦਾ, ਮੁੱਖ ਮੰਤਰੀ ਨੂੰ ਕਾਲ ਗਈ ਹੁੰਦੀ ਵੀ ਸਾਡੇ ਹਲਕੇ 'ਚ ਹੋ ਗਈ ਆਹ ਗੱਲ, ਬਿਜਲੀ ਮੁਲਾਜ਼ਮ ਦੀ ਹੋ ਗਈ ਡੈਥ, ਇਹਦੇ ਪਰਿਵਾਰ ਨੂੰ ਪੱਕੀ ਨੌਕਰੀ ਦੀ ਵੀ ਗਾਰੰਟੀ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਪੈਨਸ਼ਨ ਵੀ ਗਾਰੰਟੀ ਹੋਣੀ ਚਾਹੀਦੀ ਆ।
ਵੀ ਇੱਥੇ ਨਾ ਅੰਨ੍ਹੀ ਪੀਂਹਦੀ ਆ, ਕੁੱਤੇ ਚੱਟਦੇ ਨੇ। ਇੱਥੇ ਕੋਈ ਸਾਡੇ ਕੋਈ ਮਤਲਬ ਨਹੀਂ, ਅੱਜ ਮਰ ਜਾਓ, ਕੱਲ੍ਹ ਮਰ ਜਾਓ, ਸਾਡੀ ਕੋਈ ਇਹਨਾਂ ਦੀ ਰਿਸਪੌਂਸਿਬਿਲਟੀ ਨਹੀਂ ਜੀ। ਅਸੀਂ ਕਹਿੰਦੇ ਆ ਵੀ ਅਸੀਂ ਪੰਜਾਬ ਸਰਕਾਰ ਦਾ ਕੰਮ ਕਰਦੇ ਆ, ਜੇ ਅਸੀਂ ਫੀਲਡਾਂ 'ਚ ਖੰਭਿਆਂ ਤੇ ਚੜ੍ਹ ਕੇ ਮਰਦੇ ਆ ਤਾਂ ਇਹ ਕੁਰਸੀਆਂ ਦੇ ਅੰਦਰ ਬੈਠੇ ਨੇ ਵੀਰੇ ਏਸੀ 'ਚ।
ਮਤਲਬ ਕਹਿਣ ਦਾ ਭਾਵ ਅਸੀਂ ਸ਼ਾਂਤ ਨਹੀਂ ਬੈਠਾਂਗੇ, ਇੱਥੇ ਬੈਠੇ ਹਾਂ। ਠੀਕ ਹੈ ਗੱਲ, ਕੋਈ ਗੱਲ ਨਹੀਂ, ਗੱਲ ਅਸੀਂ ਇਹ ਕਹਿੰਦੇ ਹਾਂ ਟੇਬਲ ਟਾਕ ਤੇ ਗੱਲਬਾਤ ਤੇ ਮਸਲਾ ਹੱਲ ਹੋਣਾ, ਇਹ ਕੋਈ ਦਿੱਕਤ ਨਹੀਂ ਹੈਗੀ, ਪਰ ਸਾਡੀਆਂ ਜਿਹੜੀਆਂ ਪਰਿਵਾਰ ਦੀਆਂ ਡਿਮਾਂਡਸ ਨੇ ਉਹਨਾਂ ਨੂੰ ਪੂਰਾ ਕਰਨ। ਕੱਲਾ ਐ ਕਹਿ ਕੇ ਚਲੇ ਜਾਣਾ ਹਾਂ ਸਾਡੀਆਂ ਤੁਸੀਂ ਬਾਹਾਂ ਹੋ, ਕੱਲਾ ਬਾਹਾਂ ਨਾਲ ਕਹਿਣ ਨਾਲ ਨਹੀਂ ਨਾ ਮਸਲਾ ਹੱਲ। ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਜਿਹੜੇ ਐਮਐਲਏ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ, ਅੱਜ ਉਹ ਲੋਕਾਂ ਨਾਲ ਕੀ ਕਰ ਰਹੇ ਆ? ਇਹ ਲੋਕਾਂ ਜਿਹੜੇ ਸਾਡੀ ਜਨਤਾ ਹੈ, ਉਹਨਾਂ ਨੂੰ ਸਮਝਣ ਦੀ ਲੋੜ ਹੈ ਵੀ ਇਹ ਸਾਡੇ ਨਹੀਂ, ਅਸੀਂ ਵੋਟਾਂ ਪਾਉਂਦੇ ਆ, ਸਾਡੇ ਤਾਂ ਇਹ ਹੈ ਹੀ ਨਹੀਂ, ਇਹ ਹੈ ਕੋਆਪਰੇਟ ਘਰਾਣਿਆਂ ਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਵਿਜੇ ਕੁਮਾਰ ਨੂੰ ਹਰ ਕੋਈ ਯਾਦ ਕਰ ਰਿਹਾ ਹੈ ਕਿਉਂਕਿ ਵਿਜੇ ਕੁਮਾਰ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਹ ਲਾਈਨਮੈਨ ਜੋ ਬਿਜਲੀ ਦਾ ਕੰਮ ਕਰ ਰਿਹਾ ਸੀਗਾ, ਲੇਕਿਨ ਸੇਫਟੀ ਇੰਸਟਰੂਮੈਂਟ ਨਹੀਂ ਪਾਏ ਹੋਏ ਸੀ, ਨੀਚੇ ਐਕਸੀਅਨ ਖੜਾ ਸੀਗਾ। ਐਕਸੀਅਨ ਨੇ ਉਸ ਨੂੰ ਇੱਕ ਵਾਰੀ ਨਹੀਂ ਕਿਹਾ ਕਿ ਸੇਫਟੀ ਇੰਸਟਰੂਮੈਂਟ ਪਾ ਲਾ, ਜਿਸ ਕਰਕੇ ਉਹ ਡਿੱਗਦਾ ਵਾ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। 7 ਦਿਨ ਨਿੱਜੀ ਹਸਪਤਾਲ ਦੇ ਵਿੱਚ ਰਹਿੰਦਾ ਵਾ। ਲੇਕਿਨ ਬਿਜਲੀ ਦੇ ਜਿੰਨੇ ਮਹਿਕਮੇ ਨੇ, ਜਿਨ੍ਹਾਂ ਨੇ ਕੱਲ੍ਹ ਪਟਿਆਲਾ ਚੱਕਾ ਜਾਮ ਕੀਤਾ ਸੀ, ਅੱਜ ਲੁਧਿਆਣਾ ਦੇ ਵਿੱਚ ਚੱਕਾ ਜਾਮ ਕਰਤਾ ਵਾ। ਲੇਕਿਨ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਜਾਵੇ, ਚੇਅਰਮੈਨ ਦੇ ਦਫ਼ਤਰ ਪਹੁੰਚੇ ਨੇ, ਚੇਅਰਮੈਨ ਇੱਕੋ ਮੰਗ ਕਰ ਰਹੇ ਨੇ, ਲੇਕਿਨ ਤਸਵੀਰ
ਪੰਜਾਬ ਸਰਕਾਰ ਮੁਰਦਾਬਾਦ!
ਤੁਹਾਨੂੰ ਜੋ ਦਿਖਾਈ ਜਾ ਰਹੀ ਹੈ, ਤਮਾਮ ਜਿਹੜੇ
ਪੀਐਸਪੀਸੀਐਲ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ!
ਸਾਰੇ ਅੱਜ
ਪੀਐਸਪੀਸੀਐਲ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ।
ਪ੍ਰਧਾਨ ਸਾਹਿਬ ਆਉਂਗੇ ਅੱਗੇ? ਆਜੋ ਭਾਈ ਜੀ, ਆਜੋ, ਸਾਰੇ ਅੱਗੇ ਆਜੋ। ਬਾਈ ਜੀ, ਕਿੱਦਾਂ ਮਿਲੇਗਾ ਵਿਜੇ ਨੂੰ ਇਨਸਾਫ? ਇਨਸਾਫ ਲਈ ਗੁਹਾਰ ਲਗਾਉਣ ਨੂੰ ਲਗਾਤਾਰ 7 ਦਿਨ ਹੋ ਗਏ ਨੇ।
ਦੇਖੋ ਜੀ, ਇਹ ਪਾਵਰਕੌਮ ਦੀ ਮੈਨੇਜਮੈਂਟ ਲਗਾਤਾਰ ਜਿਹੜਾ ਨਿੱਜੀਕਰਨ ਦਾ ਹੱਲਾ ਹੈ, ਉਹਨੂੰ ਤੇਜ਼ ਕਰਕੇ ਕਾਰਪੋਰੇਟ ਘਰਾਣਿਆਂ ਨੂੰ, ਵੱਡੀਆਂ ਸਰਮਾਏਦਾਰ ਕੰਪਨੀਆਂ ਨੂੰ ਇੱਥੋਂ ਲਿਆ ਕੇ ਸਾਡੇ ਤੇ ਜਿਹੜੀ ਲੁੱਟ ਖਸੁੱਟ ਠੇਕੇਦਾਰ ਕੰਪਨੀਆਂ ਵੱਲੋਂ ਕੀਤੀ ਜਾ ਰਹੀ ਆ। ਪਿਛਲੇ ਲੰਮੇ ਸਮੇਂ ਤੋਂ ਇੱਕ ਹਫ਼ਤਾ ਹੋ ਗਿਆ ਸਾਡੇ ਸਾਥੀ ਦੇ ਕਰੰਟ ਲੱਗ ਕੇ ਜਿਹੜਾ ਮੌਤ ਤਾਂ ਉਹਨਾਂ ਦੀ ਕਾਫੀ ਦੇਰ ਤੋਂ ਹੋਈ ਹੋਈ ਹੈ, ਮੈਂ ਜਿਹੜੇ ਅਸੀਂ ਸਮਝਦੇ ਹਾਂ ਉਹ ਡੈਡ ਸੀਗਾ। ਪਰ ਕੱਲ ਜਿਹੜਾ ਸਾਡਾ ਰੋਸ ਧਰਨਾ ਸੀਗਾ 25 ਨੂੰ, ਮੈਨੇਜਮੈਂਟ ਤੇ ਸਰਕਾਰ ਨੂੰ, ਇਹਨਾਂ ਦੇ ਅਧਿਕਾਰੀਆਂ ਨੂੰ ਇਹ ਸੀਗਾ ਵੀ ਇਹ ਉੱਥੇ ਚਲੇ ਜਾਣਗੇ, ਬਾਅਦ ਵਿੱਚ ਪਰਿਵਾਰ ਨਾਲ ਮਤਲਬ ਕਰਕੇ ਕਿ ਆਪਦਾ ਪਰਿਵਾਰ ਮੰਨ ਜੇ। ਪਰ ਪਰਿਵਾਰ ਸੂਝਵਾਨ ਸੀ, ਪਰਿਵਾਰ ਨੇ ਮਤਲਬ ਜਥੇਬੰਦੀ ਨਾਲ ਰਾਬਤਾ ਬਣਾ ਕੇ ਰੱਖਿਆ ਤੇ ਅਸੀਂ ਇਹ ਮੰਗ, ਪਰਿਵਾਰ ਦੀ ਇਹ ਮੰਗ ਆ ਵੀ ਐਕਸ਼ਨ ਤੇ ਪਰਚਾ ਦਰਜ ਹੋਵੇ, ਫਿਰ ਕਿਉਂ ਨਹੀਂ ਹੋ ਰਿਹਾ? ਦੂਜਾ, ਐਕਸ਼ਨ ਦੀ ਬਦਲੀ ਕਿਉਂ ਨਹੀਂ ਹੋ ਰਹੀ? ਤੀਜਾ, ਪਰਿਵਾਰ ਨੂੰ ਸਰਕਾਰੀ ਨੌਕਰੀ ਦੀ ਗਰੰਟੀ ਕਿਉਂ ਨਹੀਂ ਹੋ ਸਕਦੀ? ਚੌਥਾ ਹੈਗਾ ਕਿ ਜਿਹੜਾ ਮੁਆਵਜ਼ਾ ਗਰੰਟੀ ਆ, ਕਾਨੂੰਨ ਮੁਤਾਬਕ ਮੁਆਵਜ਼ਾ ਕਿਉਂ ਨਹੀਂ ਮਿਲ ਸਕਦਾ? ਕਾਨੂੰਨ ਕਹਿੰਦਾ ਜੋ, ਉਹਦੇ ਆਧਾਰ ਤੇ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਸਕਦਾ? ਇਹਨਾਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਚੀਫ ਇੰਜੀਨੀਅਰ ਦਫ਼ਤਰ ਅੱਗੇ ਕਰ ਰਹੇ ਹਾਂ ਜੀ, ਹੁਣ ਕਰਨ ਸ਼ੁਰੂ ਕਰਨ ਜਾ ਰਹੇ ਹਾਂ।
ਪ੍ਰਧਾਨ ਸਾਹਿਬ, ਇਹਦੇ 'ਚ ਗੱਲ ਆ ਜਾਂਦੀ ਹੈ ਕਿ ਵਿਜੇ ਕੁਮਾਰ ਲਗਾਤਾਰ, ਉਸਦਾ ਪਰਿਵਾਰ ਲਗਾਤਾਰ ਸੰਪਰਕ ਸੀਗਾ ਕਿ ਐਕਸੀਅਨ ਦੇ ਸੰਪਰਕ, ਐਕਸੀਅਨ ਨਹੀਂ ਆਇਆ। ਚੀਫ ਲਗਾਤਾਰ ਉੱਥੇ ਗੇੜੇ ਮਾਰਦੇ ਰਹੇ, ਲੇਕਿਨ ਚੀਫ ਨਾਲ ਇੱਕ ਇੰਟਰਵਿਊ ਕੀਤੀ, ਚੀਫ ਕਹਿ ਰਿਹਾ ਮੈਂ ਦੇਖਾਂਗਾ, ਲੇਕਿਨ ਐਕਸੀਅਨ ਨੂੰ ਬਚਾਇਆ ਕਿਉਂ ਜਾ ਰਿਹਾ? ਇੱਕ ਵੱਡਾ ਸਵਾਲ ਆ। ਤੁਹਾਡੇ ਸਾਰੇ ਮੁਲਾਜ਼ਮ ਇੱਥੇ ਖੜੇ ਹੋ। ਮੋਗੇ ਦੇ ਵਿੱਚ ਵੀ ਇੱਕ ਮੁੰਡਾ ਜਿਹੜਾ ਮਰ ਗਿਆ, ਜਿਹੜਾ ਲਾਈਨ ਤੇ ਲਟਕਿਆ ਰਹਿ ਗਿਆ, ਉਹ ਵੀ ਇਨਸਾਫ ਗੁਹਾਰ ਲਗਾ ਰਹੇ ਨੇ ਪਰਿਵਾਰ, ਉਹ ਵੀ ਮੁੱਦਾ ਬੜਾ ਉਛਲਿਆ ਹੋਇਆ ਵਾ। ਤੁਹਾਡੇ ਨਾਲ ਹੀ ਧੱਕਾ ਕਿਉਂ ਹੁੰਦਾ? ਕਿ ਤੁਸੀਂ ਪ੍ਰਾਈਵੇਟ ਹੋ?
ਵੀ ਇੱਕ ਤਾਂ ਇਹੀ ਗੱਲ ਹੈ ਕਿ ਅਸੀਂ ਕੰਟਰੈਕਟ ਤੇ, ਠੇਕੇ ਤੇ, ਆਊਟਸੋਰਸਿੰਗ ਤੇ ਭਰਤੀ ਹਾਂ। ਦੂਜਾ ਇਹ ਹੈ ਕਿ ਸਰਕਾਰ ਦਾ ਇੱਕ ਉਹ ਮੈਨੇਜਮੈਂਟ ਦਾ ਐਕਸ਼ਨ ਜਿਹੜਾ ਅੰਗ ਆ, ਜਿਵੇਂ ਆਪਣੇ ਇੱਕ ਸਰੀਰ ਦਾ ਪਾਰਟ ਹੈ, ਉਹ ਵੀ ਇੱਕ ਸਰਕਾਰ ਦਾ ਇੱਕ ਮੈਨੇਜਮੈਂਟ ਦਾ ਪਾਰਟ ਆ। ਉਹਨਾਂ ਨੂੰ ਪਤਾ ਵੀ ਜੇ ਅਸੀਂ ਇਸ ਤੇ ਪਰਚਾ ਦਰਜ ਕਰਾਂਗੇ ਤਾਂ ਪੰਜਾਬ ਦੇ ਅੰਦਰ ਜਿਹੜਾ ਇਹ ਤਰਥੱਲੀ ਮਚਣੀ ਆ, ਮਚਣੀ ਵੀ ਇਸ ਗੱਲ ਨਾਲ, ਕਿਉਂਕਿ ਜਿਹੜੇ ਅਫਸਰ, ਕਿਉਂਕਿ ਐਕਸ਼ਨ ਸਾਹਿਬ ਬਹੁਤ ਕਈ ਥਾਵਾਂ ਤੇ ਐਕਸ਼ਨ ਸਾਹਿਬ ਬਹੁਤ ਵਧੀਆ ਵੀ ਨੇ, ਚੰਗੇ ਵੀ ਨੇ, ਗਾਈਡਲਾਈਨਸ ਵੀ ਕਰਦੇ ਆ। ਪਰ ਪਹਿਲੀ ਗੱਲ ਤਾਂ ਇਹ ਵੀ ਜਦੋਂ ਜੇਈ ਦਾ ਹੱਕ ਹੈ ਉੱਥੇ ਕੰਮ ਕਰਾਉਣ ਦਾ, ਫਿਰ ਮਤਲਬ ਐਕਸ਼ਨ ਸਾਹਿਬ ਕਿਉਂ ਗਏ? ਐਸਡੀਓ ਸਾਹਿਬ ਵੀ ਨਹੀਂ ਗਏ। ਐਸਡੀਓ ਸਾਹਿਬ ਤੋਂ ਬਾਅਦ ਐਕਸ਼ਨ ਸਾਹਿਬ ਉੱਥੇ ਕੰਮ ਕਰਨ ਲਈ, ਕਰਵਾਉਣ ਲਈ ਗਏ ਆ।
ਲੇਕਿਨ ਇੱਕ ਆਹ ਵੀ ਗੱਲ ਦੇਖਣ ਨੂੰ ਮਿਲੀ ਸੀ ਉੱਥੇ ਕਿ ਇੱਕ ਆਪਣਾ ਇੱਕ ਵੀਆਈਪੀ ਗਰੁੱਪ ਬਣਾਇਆ ਸੀ ਇੰਡਸਟਰੀ ਦਾ, ਉੱਥੇ ਫੋਟੋ ਪਾਈ, ਉਹ ਵੀ ਰਿਮੂਵ ਕਰ ਦਿੱਤੀ ਗਈ ਜਦੋਂ ਬਾਹਰ ਡਿੱਗਿਆ।
ਉਹ ਵੀ ਹਾਂ ਜੀ, ਬਿਲਕੁਲ, ਉਹ ਵੀ ਮਤਲਬ ਬੰਦਿਆਂ ਵੱਲੋਂ ਸਾਡੇ ਵੱਲੋਂ ਦੱਸਿਆ ਵੀ ਉਹ ਵੀ ਫੋਟੋ ਨੂੰ ਡਿਲੀਟ ਕਰ ਦਿੱਤਾ ਗਿਆ ਜਦ ਵੀ ਇਹ ਪਤਾ ਲੱਗਿਆ ਵੀ ਇਹ ਹਾਦਸਾ ਉੱਥੇ ਵਾਪਰ ਗਿਆ।
ਹੂੰ
ਮਤਲਬ ਇਹ ਹੁਣ ਨਿੰਦਣਯੋਗ ਗੱਲ ਹੈ।
ਹੂੰ
ਅਸੀਂ ਮਤਲਬ ਸੰਘਰਸ਼ ਕਰਾਂਗੇ, ਮੈਨੇਜਮੈਂਟ ਤੇ ਸਰਕਾਰ ਦੇ ਹੱਥ ਆ ਹੁਣ।
ਹੂੰ
ਮਤਲਬ ਮੈਨੂੰ ਇਹ ਵੀ ਪਤਾ ਲੱਗਿਆ ਵੀ ਐਮਐਲਏ ਵੀ ਪ੍ਰੈਸ਼ਰ ਪਾ ਰਿਹਾ, ਐਮਐਲਏ ਵੀ ਇਹ ਕਹਿ ਰਿਹਾ ਵੀ ਮਤਲਬ ਪਰਚਾ ਦਰਜ ਨਹੀਂ ਹੋਣ ਦੇਣਾ।
ਹੂੰ
ਅਸੀਂ ਵੀ ਰਾਈਟ ਗੱਲ ਤਾਂ ਇਹੀ ਹੈ ਨਾ, ਹੁਣ ਸਰਕਾਰ ਤੇ ਮੈਨੇਜਮੈਂਟ ਸੋਚ ਲਵੇ, ਅੱਜ ਚੇਤਾਵਨੀ ਆ, ਕੱਲ ਨੂੰ ਫਿਰ ਵੱਡਾ ਇਕੱਠ ਵੀ ਹੋਊਗਾ।
ਕਿਉਂ ਐਮਐਲਏ ਦਾ ਕੋਈ ਮੁੰਡਾ ਹੁੰਦਾ ਫਿਰ ਕੀ ਕਰਦਾ?
ਅੱਜ ਇਹ ਮਤਲਬ ਐ ਕੋਈ ਸਮਝ ਲਵੇ ਇਹ ਤਾਂ ਘੱਟ ਗਿਣਤੀ ਚ ਆਏ ਆ, ਇਹ ਥੋੜੀ ਗਿਣਤੀ ਦੇ ਵਿੱਚ ਆ, ਇਹ ਵੱਡਾ ਇਕੱਠ ਹੋਊਗਾ ਪੰਜਾਬ ਪੱਧਰ ਤੇ ਜੇ ਸਰਕਾਰ ਤੇ ਮੈਨੇਜਮੈਂਟ ਨਹੀਂ ਮੰਨੂਗੀ।
ਤੁਹਾਨੂੰ ਲੱਗਦਾ ਕਿ ਚੀਫ ਉੱਠ ਕੇ ਆਣਗੇ? ਗੱਡੀ ਤਾਂ ਬਾਹਰ ਖੜੀ ਹੈ, ਕਿ ਚੀਫ ਉੱਠ ਕੇ ਆਣਗੇ, ਤੁਹਾਡੇ ਨਾਲ ਕਿਤੇ ਨਾ ਕਿਤੇ ਦਿਲ ਦੀ ਗੱਲ ਕਰਨਗੇ? ਗੱਲ ਕਰਨ ਨੂੰ ਮੁਲਾਜ਼ਮ ਆ, ਉਹ ਵੱਡਾ ਮੁਲਾਜ਼ਮ ਹੈ, ਵੱਡੇ ਮੁਲਾਜ਼ਮ ਬਾਹਰ ਨਹੀਂ ਆ ਰਹੇ, ਤੁਹਾਡੀ ਗਿਣਤੀ ਫਿਰ ਕਿੰਨਾ ਚ ਰਹਿ ਗਈ? ਕੱਖਾਂ 'ਚ ਨਹੀਂ ਰਹੀ।
ਬਿਲਕੁਲ ਜੀ, ਪਹਿਲਾਂ ਪਿਛਲੇ ਸਮੇਂ ਦੇ ਵਿੱਚ ਅਸੀਂ ਚੀਫ ਸਾਹਿਬ ਨਾਲ ਆਪ ਵੀ ਖੁਦ ਕੰਟੈਕਟ ਕੀਤੇ, ਚੀਫ ਸਾਹਿਬ ਨੂੰ ਗੱਲ ਦੱਸੀ, ਚੀਫ ਸਾਹਿਬ ਨੂੰ ਮੀਟਿੰਗ ਦੇ ਵਿੱਚ ਬੁਲਾਇਆ, ਉੱਥੇ ਆਪਣਾ ਜਿਹੜਾ ਇਹਨਾਂ ਦਾ ਦਫ਼ਤਰ ਹੈ ਉੱਥੇ ਆਏ, ਉੱਥੇ ਇਹਨਾਂ ਨੂੰ ਅਸੀਂ ਗੱਲ ਦੱਸੀ ਹੈ। ਇਹ ਕਹਿੰਦੇ ਅਸੀਂ 7 ਦਿਨ ਦੇ ਵਿੱਚ ਇਨਕੁਆਰੀ ਕਰ ਕਰਕੇ ਵੀ ਇਹਨਾਂ ਦੀ ਬਦਲੀ ਕਰ ਦੇਵਾਂਗੇ। ਹੁਣ ਰੋਲਾ ਬਦਲੀ ਦਾ ਤਾਂ ਨਹੀਂ ਹੈ, ਹੁਣ ਤਾਂ ਬੰਦੇ ਦੀ ਮੌਤ ਹੋ ਗਈ, ਹੁਣ ਤਾਂ ਬੰਦਾ ਬਚਿਆ ਨਹੀਂ ਹੈ। ਹੁਣ ਤਾਂ ਬੰਦੇ ਦੀ ਜੋ ਪਰਿਵਾਰ ਦਾ ਡਿਸੀਜਨ ਆ, ਜੋ ਪਰਿਵਾਰ ਕਹਿੰਦਾ ਹੈ, ਗੁਹਾਰ ਲੁਹਾਰਿਆ ਇਨਸਾਫ ਦੀ, ਫਿਰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ ਇਸ ਚੀਫ ਸਾਹਿਬ ਵੱਲੋਂ?
ਪ੍ਰਧਾਨ ਸਾਹਿਬ, ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ 10 ਲੱਖ ਤਾਂ ਤੁਹਾਡਾ ਜਿਹੜਾ ਇੰਸ਼ੋਰੈਂਸ ਆਉਂਦਾ ਉਹ ਹੋ ਜਾਂਦਾ, 10 ਲੱਖ ਤੁਹਾਨੂੰ ਕੰਪਨੀ ਦਿੰਦੀ ਹੈ, ਤੇ ਤੁਹਾਨੂੰ ਉੱਤੇ ਦੇ ਪੈਸੇ ਕੌਣ ਦੇ ਰਿਹਾ? ਫਿਰ ਤੁਸੀਂ 50 ਲੱਖ ਦੀ ਡਿਮਾਂਡ ਪਰਿਵਾਰ ਕਰ ਰਿਹਾ, ਫਿਰ ਕੌਣ ਦਊਗਾ ਬਾਕੀ ਪੈਸਾ?
ਦੇਖੋ ਜੀ, ਮੈਨੇਜਮੈਂਟ ਤੇ ਸਰਕਾਰ ਕਿਉਂ ਨਹੀਂ ਦੇ ਸਕਦੀ? ਸਾਰਾ ਕੁਝ ਪ੍ਰਬੰਧ ਹੈ ਇਹਨਾਂ ਦੇ ਕੋਲ, ਕਾਨੂੰਨ ਇਹਨਾਂ ਨੇ ਬਣਾਏ ਆ। ਕਾਨੂੰਨ ਹੁਣ ਪਿਛਲੇ ਦਿਨੀ ਸਾਡੇ ਕਰੰਟ ਲੱਗਿਆ, 5 ਲੱਖ ਰੁਪਇਆ ਸੀਐਮ ਦੇ ਕੋਟੇ ਦੇ ਵਿੱਚੋਂ ਦੇਣਾ ਪਿਆ, ਇਸੇ ਪ੍ਰਸ਼ਾਸਨ ਨੂੰ ਦੇਣਾ ਪਿਆ, Ludhiana ਪ੍ਰਸ਼ਾਸਨ ਨੇ ਸੀ। 5 ਲੱਖ ਰੁਪਇਆ ਉੱਥੇ ਸੀਐਮ ਦੇ ਕੋਟੇ 'ਚੋਂ ਦੇਣਾ ਪਿਆ, 1 ਲੱਖ ਰੁਪਇਆ ਆਪਣਾ ਜਿਹੜੀ ਆਹ ਰੈੱਡ ਕ੍ਰੋਸ ਦੀ ਪਰਚੀ ਆ ਉਹਦੇ ਵਿੱਚੋਂ ਦੇਣਾ ਪਿਆ, 28 ਲੱਖ ਰੁਪਇਆ ਮਤਲਬ ਦੇਣਾ ਪਿਆ। ਪਰ ਉਹ ਵੀ ਕਾਨੂੰਨ ਦੇ ਆਧਾਰ ਤੇ ਗਲਤ ਹੈ। ਹੁਣ ਤੁਸੀਂ ਇੱਕ ਗੱਲ ਦੱਸੋ, ਅਸੀਂ ਕਾਨੂੰਨ ਕਿਆ ਕਹਿੰਦੇ ਆ ਵੀ ਬੰਦੇ ਦੀ, ਮੁੰਡੇ ਦੀ 24 ਸਾਲ ਏਜ ਸੀ, 24 ਸਾਲ ਤੋਂ ਲੈ ਕੇ ਬੰਦੇ ਨੇ 58 ਸਾਲ 60 ਸਾਲ ਦੀ ਉਮਰ ਤੱਕ ਕੰਮ ਕਰਨਾ ਸੀ, ਉਹਦੀ ਤਨਖਾਹ ਡਿਵਾਈਡ ਕਰ ਲਓ, ਉਹਦੀ ਤਨਖਾਹ ਨੂੰ ਡਿਵਾਈਡ ਕਰਕੇ ਜੋ ਕਾਨੂੰਨ ਬਣਦਾ ਉਹਦੇ ਆਧਾਰ ਤੇ ਮੁਆਵਜ਼ਾ ਤੈਅ ਕਰੋ। ਇਹ ਗੱਲ ਕਿਉਂ ਆ ਬਈ ਹਾਂ ਇੱਕ ਕੱਚਾ ਮੁਲਾਜ਼ਮ, ਇੱਕ ਤਾਂ ਉਹਦਾ ਮਤਲਬ ਮਾਂ ਦਾ ਨੌਜਵਾਨ ਪੁੱਤ ਚਲੇ ਗਿਆ, ਦੂਜਾ ਉਹਦੇ ਪਰਿਵਾਰ ਨੂੰ ਨੌਕਰੀ ਨਹੀਂ ਹੈ, ਤੀਜਾ ਉਹਦਾ ਮਤਲਬ ਜਿਹੜਾ ਕਾਨੂੰਨ ਮੁਤਾਬਕ ਮੁਆਵਜ਼ਾ ਮਿਲਣਾ ਚਾਹੀਦਾ ਉਹ ਵੀ ਨਹੀਂ ਹੈ।
ਲੇਕਿਨ ਪ੍ਰਧਾਨ ਸਾਹਿਬ, ਅਗਰ ਸਰਕਾਰੀ ਬਾਬੂ ਹੁੰਦਾ ਨਾ, ਨੌਕਰੀ ਉਹਦੇ ਭਰਾ ਨੂੰ ਮਿਲ ਜਾਣੀ ਸੀਗੀ।
ਦੇਖੋ ਜੀ, ਬਿਲਕੁਲ, ਜੇ ਸਰਕਾਰੀ ਮੁਲਾਜ਼ਮ ਹੁੰਦਾ ਤਾਂ ਸਰਕਾਰੀ ਨੌਕਰੀ ਵੀ ਮਿਲਣੀ ਸੀ, ਪੱਕੀ ਪੈਨਸ਼ਨ ਦੀ ਗਾਰੰਟੀ ਵੀ ਹੋਣੀ ਸੀ, ਪਰਿਵਾਰ ਨੂੰ ਸਾਰਾ ਕੁਝ ਸਹੂਲਤਾਂ ਪ੍ਰੋਵਾਈਡ ਸਾਰਾ ਕੁਝ ਹੋਣਾ ਸੀ।
ਨਾਲੇ ਕਰੋੜ ਰੁਪਈਆ ਵੀ ਆ ਜਾਣਾ ਸੀਗਾ,
ਪਰ ਕੱਚੇ ਮੁਲਾਜ਼ਮਾਂ ਨਾਲ ਧੱਕਾ ਕਿਉਂ ਆ? ਇਹ ਇਸ ਗੱਲ ਵਾਸਤੇ ਹੀ ਅਸੀਂ ਮਤਲਬ ਇੱਥੇ ਇਕੱਠੇ ਹੋ ਕੇ ਆਏ ਆ। ਇਹੀ ਸਾਡਾ ਸਵਾਲ ਮੈਨੇਜਮੈਂਟ ਨੂੰ ਆ। ਕੱਲ ਵੀ ਸੀਐਮਡੀ ਸਾਹਿਬ ਨੂੰ ਇਹੀ ਸਵਾਲ ਸੀਗਾ, ਸੀਐਮਡੀ ਨੇ ਭਰੋਸਾ ਦਵਾਇਆ ਕੱਲ ਵੀ ਹਾਂ ਤੁਹਾਡਾ ਕੋਈ ਨਹੀਂ ਮਸਲਾ ਹੱਲ ਕਰਾਂਗੇ। ਹੁਣ ਚੀਫ ਸਾਹਿਬ ਤੇ ਵੀ ਚੀਫ ਸਾਹਿਬ ਕਰਨ ਮਸਲਾ ਹੱਲ।
ਇਹ ਪਿੱਛੇ ਉਹ ਭਰਾ ਖੜਾ ਜਿਹਦਾ ਭਰਾ ਚਲਾ ਗਿਆ, ਇਹ ਉਹ ਭਰਾ ਹੈ।
ਬਿਲਕੁਲ।
ਯਾਰ ਲੱਗਦਾ ਤੈਨੂੰ ਉੱਥੇ ਇਨਸਾਫ ਮਿਲੇਗਾ? ਤੂੰ ਲਗਾਤਾਰ ਆ ਰਿਹਾ, ਚੱਲ ਪ੍ਰਧਾਨ ਸਾਹਿਬ ਆ ਗਏ, ਹੁਣ ਤੈਨੂੰ ਮੋਢੇ ਨਾਲ ਮੋਢਾ ਮਿਲ ਗਿਆ।
ਗੱਲ ਪੁੱਛਣੀ ਆ, ਉਹਨਾਂ ਨੇ ਹਜੇ ਤੱਕ ਪਰਚਾ ਕਿਉਂ ਨਹੀਂ ਕਰਿਆ, ਕੋਈ ਕਾਰਵਾਈ ਕਿਉਂ ਨਹੀਂ ਕਰ ਰਹੇ ਆ? ਠੀਕ ਹੈ ਕਿ ਨਹੀਂ? ਕੱਲ ਨੂੰ ਸਾਡੇ ਕੋਲ ਆਇਆ, ਕਹਿੰਦਾ ਇੰਨੇ ਲੈ ਲਓ, ਇੰਸ਼ੋਰੈਂਸ ਨੇ ਇੰਨੇ ਦੇਣੇ ਆ, ਕਿਉਂ ਬਾਹੀ ਕੀਮਤ ਆ ਸਾਡੇ ਬੰਦੇ ਦੀ? ਉਹਨਾਂ ਦਾ ਕੋਈ ਬੰਦਾ ਅਸੀਂ ਖੰਭੇ ਤੇ ਚੜਾਉਂਦੇ ਵਾਲਾ 20 ਲੱਖ ਅਸੀਂ ਦਿੰਨੇ ਆ, ਜੇ ਕੱਲ ਨੂੰ ਉਹਨਾਂ ਨੂੰ ਕੋਈ ਗੱਲਬਾਤ ਹੋ ਗਈ ਫੇਰ ਹੀ ਕੌਣ ਜ਼ਿੰਮੇਵਾਰ ਆ?
ਵੱਡੀ ਗੱਲ ਕਹਤੀ ਨਾ, 20 ਲੱਖ ਤੁਸੀਂ ਸਾਡੇ ਕੋਲ ਲੈ ਲਓ, ਆਪਣਾ ਬੰਦਾ ਚੜਾ ਦਿਓ ਸਰਕਾਰੀ।
ਠੀਕ ਹੈ ਜੀ, ਚੜਾਓ ਕੋਈ ਸਰਕਾਰੀ ਬੰਦਾ, ਦੇਖਦੇ ਆ ਅਸੀਂ। 20 ਲੱਖ ਅਸੀਂ ਦਿੰਨੇ ਆ, ਉਹ ਤਾਂ ਕਹਿ ਰਿਹਾ ਅਸੀਂ 5 ਲੱਖ ਦਿੰਨੇ ਆ, ਦਿੰਨੇ ਆ। ਕਿਉਂ? ਸਾਡਾ ਬੰਦਾ ਨਹੀਂ ਹੈਗਾ? ਸਾਡੇ ਘਰ ਦਾ ਜੋ ਨਹੀਂ ਹੈਗਾ।
ਤੁਹਾਡਾ ਬੰਦਾ ਬੰਦਾ ਨਹੀਂਗਾ।
ਕਹਿੰਦਾ ਭਾਅ ਜੀ ਬੋਲੀ ਲੱਗਣ ਲੱਗ ਜਾਂਦੀ ਆ ਵੀ ਬੰਦਾ ਮਰ ਲਿਆ, ਉਹ ਨਹੀਂ ਦੇਖਿਆ। ਬੋਲੀ ਲੱਗਦੀ ਆ, 2 ਲੱਖ ਲੈ ਲਓ, 5 ਲੱਖ ਲੈ ਲਓ। ਹੁਣ ਤੁਹਾਡੇ ਸਾਹਮਣੇ ਇੱਥੇ ਜਦੋਂ ਘੋਲ ਚੱਲਣਾ, ਸੰਘਰਸ਼ ਚੱਲਣਾ, ਫਿਰ ਬਹੁਤ ਸਾਰੀਆਂ ਆਉਣੀਆਂ ਜੀ, ਲਓ ਜੀ ਤੁਸੀਂ ਫੈਸਲਾ ਕਰ ਲਓ, 5 ਲੱਖ ਐਕਸ਼ਨ ਸਾਹਿਬ ਦੇ ਰਿਹਾ, 4 ਲੱਖ ਐਕਸ਼ਨ ਸਾਹਿਬ ਦੇ ਰਿਹਾ। ਇਹ ਚੱਲਦਾ ਹੁੰਦਾ, ਇਹ ਮਤਲਬ ਇਹਨਾਂ ਦੇ ਪੱਤੇ ਹੁੰਦੇ ਆ। ਪਰ ਸਾਡਾ ਜਿਹੜਾ ਮੇਨ ਮਕਸਦ ਵੀ ਕਾਨੂੰਨ ਦੇ ਆਧਾਰ ਤੇ ਮੁਆਵਜ਼ਾ ਤੈਅ ਹੋਣਾ ਚਾਹੀਦਾ, ਕਾਨੂੰਨ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਆ, ਪਰਿਵਾਰਕ ਨੂੰ ਪੱਕੀ ਪੈਨਸ਼ਨ ਲੱਗਣੀ ਚਾਹੀਦੀ ਆ।
ਪ੍ਰਧਾਨ ਸਾਹਿਬ, ਇੱਕ ਐਕਸ਼ਨ ਦੀ ਸੈਲਰੀ ਕਿੰਨੀ ਹੁੰਦੀ ਹੈ?
ਘੱਟੋ ਘੱਟ ਜੀ ਮੈਨੂੰ ਲੱਗਦਾ ਲੱਖ ਦੇ ਲਗਭਗ ਹੋਊਗੀ।
ਜਿਸ ਦੀ ਨਲਾਇਕੀ ਕਰਕੇ ਮਰਿਆ, ਉਹ ਆਪਣੀ ਇੱਕ ਸਾਲ ਦੀ ਇੱਕ ਸਾਲ ਦੀ ਸੈਲਰੀ ਦੇ ਸਕਦਾ ਉਹ ਬੰਦਾ।
ਸ਼ਾਇਦ ਉਹ ਤੋਂ ਵੱਧੇ ਹੋਵੇ। ਮੈਂ ਕਿਹਾ ਜੀ ਚਲੋ ਆਪਾਂ ਇਹ ਨਹੀਂ ਕਹਿੰਦੇ ਕਾਨੂੰਨ ਦੇ ਆਧਾਰ ਤੇ ਹੀ ਦੇ ਦੇਣਾ। ਅਸੀਂ ਕਿਸੇ ਨੂੰ ਚੱਲ ਐ ਨਹੀਂ ਕਹਿੰਦੇ ਵੀ ਤੂੰ ਆਪਦੀ ਜੇਬ ਚੋਂ ਦੋ, ਘੱਟੋ ਘੱਟ ਤੁਸੀਂ ਕਾਨੂੰਨ ਤਾਂ ਬਣਾਓ, ਕਾਨੂੰਨ ਦੇ ਆਧਾਰ ਤੇ ਤਾਂ ਦਿਓ। ਜੋ ਕਾਨੂੰਨ ਕਹਿੰਦਾ ਤੁਹਾਡਾ ਬੋਰਡ ਮੈਨੇਜਮੈਂਟ ਹੈ, ਤੁਸੀਂ ਗੱਲ ਕਰ ਸਕਦੇ ਹੋ, ਚੇਅਰਮੈਨ ਸਾਹਿਬ ਨਾਲ ਗੱਲ ਕਰ ਸਕਦੇ ਹੋ, ਇੱਥੇ ਦੇ ਹਲਕੇ ਦੇ ਐਮਐਲਏ ਆ, ਐਮਐਲਏ ਸਾਹਿਬ ਮਤਲਬ ਤੰਗ, ਹਾਂ ਉਹੀ ਗੱਲ, ਐਮਐਲਏ ਸਾਹਿਬ ਹਰਾਸਮੈਂਟ ਕਰਦੇ ਸੀ, 5 ਮਿੰਟ ਦੇ ਵਿੱਚ ਬਿਜਲੀ ਚੱਲਣੀ ਚਾਹੀਦੀ ਆ। ਫਿਰ ਉਸ ਐਮਐਲਏ ਨੂੰ ਇਹ ਨਹੀਂ ਦਿਖ ਰਿਹਾ ਵੀ ਅੱਜ ਬੰਦੇ ਦੀ ਡੈਥ ਹੋ ਗਈ ਤੇ ਉਹਨੂੰ ਸਰਕਾਰ ਤੋਂ ਗੁਹਾਰ ਲਾ ਕੇ ਹੁਣ ਨੂੰ ਤਾਂ ਮੁੱਖ ਮੰਤਰੀ ਨੂੰ ਫੋਨ ਕੀਤਾ ਹੁੰਦਾ, ਮੁੱਖ ਮੰਤਰੀ ਨੂੰ ਕੋਲ ਗਈ ਹੁੰਦੀ ਵੀ ਸਾਡੇ ਹਲਕੇ 'ਚ ਹੋ ਗਈ ਆਹ ਗੱਲ, ਬਿਜਲੀ ਮੁਲਾਜ਼ਮ ਦੀ ਹੋ ਗਈ ਡੈਥ, ਇਹਦੇ ਪਰਿਵਾਰ ਨੂੰ ਪੱਕੀ ਨੌਕਰੀ ਦੀ ਵੀ ਗਾਰੰਟੀ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਪੈਨਸ਼ਨ ਵੀ ਗਾਰੰਟੀ ਹੋਣੀ ਚਾਹੀਦੀ ਆ।
ਬੋਰਡ ਕਾਹਦੇ ਲੱਗੇ ਨੇ ਪੱਕੀ ਨੌਕਰੀ ਦਿੱਤੀ ਯੁਵਾਵਾਂ?
ਮੈਂ ਕਿਹਾ ਜੀ ਇਹ ਸਾਰੀ ਅਫਵਾਹਾਂ ਹੈ। ਇਹਨਾਂ ਨੇ ਮਤਲਬ ਗੱਲ ਇਹ ਆ ਵੀ ਜਿਹੜੇ ਸਾਡੇ ਮੁਲਾਜ਼ਮ ਵੀਰ ਆ, ਚਾਹੇ ਉਹ ਕੰਮ ਕਰਦੇ ਅੱਜ ਬੋਰਡ ਦੇ ਅੰਦਰ, ਇਹ ਵੱਡੀ ਲੜਾਈ ਹੈ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਦੇਣੀਆਂ। ਅੱਜ ਸਾਡਾ ਯੂਥ ਬਾਹਰ ਜਾ ਰਿਹਾ। ਅੱਜ ਮਤਲਬ ਜਿਹੜੀ ਗੱਲ ਹੈ ਕਿ ਜਿਹੜਾ ਸਰਕਾਰ ਇੱਥੇ ਇੰਨਾ ਮੁਲਾਜ਼ਮ ਹੁੰਦਾ ਸੀ, ਅੱਜ ਮੈਂ ਕਹਿੰਦਾ 30% ਮੁਲਾਜ਼ਮ ਨਹੀਂ ਹੈ ਬਿਜਲੀ ਬੋਰਡ ਦੇ ਵਿੱਚ। ਸਾਰਾ ਕੁਝ ਨਿੱਜੀਕਰਨ ਦੀ ਨੀਤੀ ਦੇ ਤਹਿਤ ਕਾਰਪੋਰੇਟ ਘਰਾਣੇ ਨੂੰ ਵੇਚਿਆ ਜਾ ਰਿਹਾ। ਬਿਜਲੀ ਖੇਤਰ ਸਾਰਾ ਵੇਚਤਾ, ਇੱਕ ਪੁਲਿਸ ਮਹਿਕਮਾ ਬਚਿਆ, ਉਹ ਵੀ ਠੇਕੇ ਤੇ ਕਰਨਾ, ਮਤਲਬ ਛੱਡਣਾ ਕੋਈ ਨਹੀਂ ਹੈਗਾ। ਸਾਰੇ ਡਿਪਾਰਟਮੈਂਟ ਵੇਚ ਕੇ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਕਿਹੜਾ ਮਿਲਣਾ? ਸਾਡੇ ਵਾਲਾ। ਜਿਹੜੇ ਸਾਡੇ ਕੋਈ ਨੌਜਵਾਨ ਦਾ ਪੁੱਤ ਮਰ ਗਿਆ, ਮਾਂ ਦਾ ਪੁੱਤ ਚਲੇ ਗਿਆ, ਭੈਣ ਦਾ ਵੀਰ ਚਲੇ ਗਿਆ, ਆ ਸਾਨੂੰ ਇਕੱਠੇ ਹੋਣ ਦੀ ਕਿਆ ਲੋੜ ਸੀ? ਜੇ ਪੱਕੀ ਨੌਕਰੀ ਦੀ ਗਾਰੰਟੀ ਹੁੰਦੀ, ਪੱਕੀ ਪੈਨਸ਼ਨ ਦੀ ਗਾਰੰਟੀ ਹੁੰਦੀ, ਮੁਆਵਜ਼ੇ ਦੀ ਗਾਰੰਟੀ ਹੁੰਦੀ, ਫਿਰ ਸਾਨੂੰ ਇਕੱਠੇ ਹੋਣ ਦੀ ਬਾਈ ਜੀ ਕੀ ਲੋੜ ਸੀ?
ਹੁਣ ਕੀ ਅੱਗੇ ਰਹੂਗਾ ਤੁਹਾਡਾ, ਅੱਗੇ ਪਲਾਨ ਕੀ ਰਹੂਗਾ ਪ੍ਰਧਾਨ ਸਾਹਿਬ?
ਇਹ ਮੈਨੇਜਮੈਂਟ ਤੇ ਸਰਕਾਰ ਤੇ ਹੈ। ਨਿਬੇੜਨ ਨੂੰ ਉਹ 5 ਮਿੰਟ ਦੇ ਵਿੱਚ ਨਿਬੇੜ ਸਕਦੇ ਆ, ਨਿਬੇੜਨ ਨੂੰ ਹੁਣੇ ਹੀ ਨਿਬੇੜ ਸਕਦੇ ਆ। ਗੱਲਬਾਤ ਲਈ ਸੱਦਣ, ਸੱਦ ਕੇ ਮਸਲੇ ਦਾ ਹੱਲ ਕੱਢਣ, ਕੋਈ ਵੱਡੀਆਂ ਗੱਲਾਂ ਨਹੀਂ ਹੈ।
ਲੇਕਿਨ ਪਟਿਆਲੇ ਦਾ ਤੁਹਾਨੂੰ ਹੱਲ ਦਾ ਇੱਕ ਦੇ ਦਿੱਤਾ, ਜਵਾਬ ਦੇ ਦਿੱਤਾ, ਹੱਲ ਦਾ ਤਾਂ ਜਵਾਬ ਦੇ ਦਿੱਤਾ, ਲੱਗਦਾ ਚੀਫ ਮੰਨਣਗੇ? ਉੱਥੇ ਤਾਂ ਮੰਨ ਗਏ।
ਨਹੀਂ, ਬਿਲਕੁਲ ਮੰਨਣਾ ਚਾਹੀਦਾ ਚੀਫ ਸਾਹਿਬ ਨੂੰ। ਪ੍ਰੈਸ਼ਰ ਆ ਲੋਕਾਂ ਦਾ, ਬਿਜਲੀ ਸਪਲਾਈਆਂ 3 ਦਿਨ ਤੋਂ ਬੰਦ ਪਈਆਂ। ਪਰਸੋਂ ਤੋਂ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਤਾਂ ਲਗਾਤਾਰ ਸਾਡੇ 34 ਦੇ 34 ਮੁੰਡੇ ਉਦੋਂ ਤੋਂ ਲਗਾਤਾਰ ਪ੍ਰੋਟੈਸਟ ਕਰ ਰਹੇ ਆ, ਸ਼ਾਂਤਮਈ ਬੈਠੇ ਆ, ਕੋਈ ਮਤਲਬ ਇਹਨਾਂ ਨੇ ਘਰੋ ਨਹੀਂ ਕੀਤਾ, ਕੋਈ ਸ਼ਾਂਤਮਈ ਪ੍ਰੋਟੈਸਟ ਦਫ਼ਤਰ ਦੇ ਵਿੱਚ ਕੀਤਾ। ਪਰ ਉੱਥੇ ਵੀ ਅਧਿਕਾਰੀਆਂ ਨੇ ਗੱਲ ਨਹੀਂ ਸੁਣੀ। ਉੱਥੇ ਮਤਲਬ ਇਹ ਤਾਂ ਈਗੋ ਦਾ ਸਵਾਲ ਹੋ ਗਿਆ ਨਾ ਵੀ ਜੇ ਅਸੀਂ ਐਕਸ਼ਨ ਸਾਹਿਬ ਦੀ ਬਦਲੀ ਕਰ ਦੇਵਾਂਗੇ ਫਿਰ ਤਾਂ ਯਾਰ ਇੱਕ ਠੇਕੇ ਵਾਲਾ ਬਦਲੀ ਕਰਾ ਗਿਆ। ਤੁਸੀਂ ਉਹ ਚੀਜ਼ ਨਾ ਨਾ ਦੇਖੋ, ਤੁਸੀਂ ਚੀਜ਼ ਇਹ ਦੇਖੋ ਵੀ ਇੱਕ ਬੰਦੇ ਦੀ ਗਲਤੀ ਹੈ, ਇੱਕ ਬੰਦੇ ਨੇ ਗਲਤੀ ਕੀਤੀ ਹੈ।
ਲੇਕਿਨ ਬਾਈ ਬਾਈ ਹੋਰ ਕੋਈ ਮੰਗ ਕਰ ਰਿਹਾ, ਬਦਲੀ ਕਰਾਣੀ ਆ?
ਆਪਾਂ ਬਦਲੀ ਕਰਾਉਣੀ ਆ ਤੇ ਪਰਚਾ ਕਰਾਉਣਾ ਜੀ।
ਪਰਚਾ ਬਿਲਕੁਲ। ਹੁਣ ਮੈਂ ਪਹਿਲਾਂ ਕਿਹਾ ਵੀ ਇਹ ਸਰ ਆਪਣੇ ਪਰਿਵਾਰ ਦੀ ਇਹੋ ਹੈ, ਇਨਸਾਫ ਹੈ ਵੀ ਠੀਕ ਆ, ਉਹਨਾਂ ਦੀ ਗਲਤੀ ਸੀਗੀ, ਐਕਸ਼ਨ ਸਾਹਿਬ ਨੂੰ ਉੱਥੇ ਨਹੀਂ ਜਾਣਾ ਚਾਹੀਦਾ ਤਾਂ ਉੱਥੇ ਜੇਈ ਦਾ ਕੰਮ ਸੀਗਾ, ਐਕਸ਼ਨ ਸਾਹਿਬ ਕੀ ਕਰਨ ਚਲੇ ਗਏ? ਪਰਮਿਟ ਦੇਖੋ, ਬੰਦਿਆਂ ਨੂੰ ਕਿਹਾ ਜਾਂਦਾ ਤੁਸੀਂ ਟਰਾਲੀਆਂ ਕੱਢ ਦਿਓ।
ਲੇਕਿਨ ਬਾਈ, ਇੱਕ ਜਦੋਂ ਐਕਸੀਅਨ ਲੱਗਦਾ, ਇੰਜੀਨੀਅਰ ਕਰਕੇ ਲੱਗਦਾ ਨਾ, ਇੰਜੀਨੀਅਰਿੰਗ ਕਰਦਾ ਨਾ ਉਹ।
ਬਿਲਕੁਲ, ਬੰਦਿਆਂ ਦਾ ਜਿਹੜੇ ਮੁੰਡੇ
ਤੇ ਉਹਨੂੰ ਪਤਾ ਨਹੀਂ ਕਿ ਬੈਲਟ, ਇੱਕ ਬੈਲਟ ਪਵਾ ਦਾਂ।
ਕੱਲ ਤੁਹਾਡੀ ਬਿਆਨ, ਤੁਹਾਡੀ ਮੈਂ ਵੀਡੀਓ ਸੁਣੀ, ਸਾਡੇ ਬੰਦਿਆਂ ਦੇ ਹੀ ਬਿਆਨ ਸੀ ਵੀ ਐਕਸ਼ਨ ਸਾਹਿਬ ਨੇ ਕਿਹਾ ਵੀ ਤੂੰ ਬੈਲਟ ਨਹੀਂ ਪਾਉਣੀ, ਤੂੰ ਮਤਲਬ ਅਰਥ ਨਹੀਂ ਕਰਨੀ, ਫਟਾਫਟ ਕਰਕੇ 5 ਮਿੰਟ ਦੇ ਥੱਲੇ ਅੰਦਰ ਆ ਜਾ।
ਅੱਛਾ,
ਇੱਕ ਇੰਜੀਨੀਅਰ ਇਹ ਗੱਲ ਕਹੇ, ਉਹਦੇ ਵਾਸਤੇ ਮਤਲਬ ਇਹ ਗੱਲ ਸ਼ੋਭਾ ਨਹੀਂ ਦਿੰਦੀ।
ਇਹ ਸ਼ਖਸ ਖੜਾ ਸੀ ਉੱਥੇ।
ਉਹ ਗੁਨਾਹਗਾਰ ਨੇ, ਉਹਨਾਂ ਤੇ ਮਤਲਬ ਜੋ ਕਾਨੂੰਨੀ ਕਾਰਵਾਈ ਆ ਪੁਲਿਸ ਨੂੰ ਵੀ ਕਰਨੀ ਚਾਹੀਦੀ। ਅਸੀਂ ਪੁਲਿਸ ਨੂੰ ਵੀ ਬੇਨਤੀ ਕਰਾਂਗੇ, ਮੈਜਿਸਟ੍ਰੇਟ ਨੂੰ ਵੀ ਉਹਨਾਂ ਤੇ ਮਾਮਲਾ ਦਰਜ ਕਰਨਾ ਚਾਹੀਦਾ, ਇਹ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ।
ਲੇਕਿਨ ਪ੍ਰਧਾਨ ਸਾਹਿਬ, ਸੁਣਨਾ ਕੀ ਹੋਇਆ ਸੀ ਉੱਥੇ, ਪੂਰਾ ਮਾਮਲਾ ਕੀ ਹੋਇਆ ਸੀਗਾ? ਇਹ ਕੀ ਹੋਇਆ ਸੀ ਪੂਰਾ ਮਾਮਲਾ?
ਮਾਮਲਾ ਇਹ ਹੋਇਆ ਸੀ, ਬਹਾਦਰ ਕੇ ਫੀਡਰ ਬੰਦ ਸੀਗਾ ਉਸ ਟਾਈਮ।
ਆ ਸੁਣੋ ਪ੍ਰਧਾਨ ਸਾਹਿਬ, ਇੱਕ ਮਿੰਟ।
ਐਕਸ਼ਨ ਸਾਹਿਬ ਘੁੰਮਦੇ ਫਿਰਦੇ ਸਾਡੇ ਕੋਲ ਆ ਗਏ ਨੇ।
ਹੂੰ
ਐਕਸ਼ਨ ਸਾਹਿਬ ਦਾ ਇਹ ਆਰਡਰ ਸੀ ਵੀ ਕੀ ਹੋਇਆ, ਸਾਨੂੰ ਪੁੱਛਿਆ ਗਿਆ ਜੀ, ਕੇਬਲ ਬਕਸਾ ਬਲਾਸਟ ਹੋ ਗਿਆ ਜੀ, ਉਹ ਭਰਨਾ ਵਾ, ਚਲੋ ਪੌੜੀ ਲਾਓ।
ਹੂੰ ਹੂੰ
ਕਰਨੈਲ ਵਿਜੇ ਸਾਡੇ ਕੋਲ ਆ ਚੁੱਕੇ ਸੀ ਬਕਾਇਦਾ ਗੱਡੀ ਲੈ ਕੇ।
ਕੋਈ ਸੇਫਟੀ ਮੈਜਰਮੈਂਟ ਇੰਸਟਰੂਮੈਂਟ ਸੀਗੇ?
ਮੈਂ ਦੱਸ ਰਿਹਾ ਜੀ, ਬਕਾਇਦਾ ਐਕਸ਼ਨ ਸਾਹਿਬ ਕਹਿੰਦਾ ਫਟਾਫਟ ਕਰੋ। ਮੈਂ ਅਸੀਂ ਕਿਹਾ ਚਲੋ ਵਿਜੇ ਚਲ ਮੈਂ ਚੜਦਾ, ਨਹੀਂ ਵਿਜੇ ਕਹਿੰਦਾ ਮੈਂ ਚੜ ਜਾਂਦਾ।
ਹਾਂ ਹਾਂ, ਤੇਰੀ ਲਿਖੀ ਨਹੀਂ ਹੋਈ ਸੀਗੀ ਨਾ?
ਮੈਂ ਚਲੋ ਠੀਕ ਹੈ ਵੀਰੇ ਤੂੰ ਚੜ ਜਾ, ਗਲਵਸ ਪਾ ਕੇ ਚੜੀ ਔਰ ਸੇਫਟੀ ਮੇਰੀ ਨਹੀਂ ਲਿਖੀ, ਚਲੋ ਮੇਰੀ ਵੀ ਲਿਖੀ ਹੋ ਸਕਦੀ ਜੋ ਮੈਂ ਚੜ ਸਕਦਾ ਸੀ।
ਹੂੰ ਹੂੰ
ਮੈਂ ਸੇਫਟੀ ਬੈਲਟ ਦੇ ਰਿਹਾ, ਗਲਵਸ ਨਹੀਂ, ਨਹੀਂ ਤੂੰ ਗਲਵਸ ਪਾ, ਫਟਾਫਟ ਚੜ, ਕੰਮ ਨੂੰ ਖੋਲ, ਉੱਥੇ ਜਾ ਕੇ ਲੋਡ ਪਾ। ਉਹਨੂੰ ਸੇਫਟੀ ਬੈਲਟ ਪਾਉਣ ਦੀ ਵੀ, ਹੈਲਮਟ ਪਾਉਣ ਦੀ ਵੀ ਨਹੀਂ ਦਿੱਤੀ ਗਈ ਹੈ।
ਤੇ ਪੌੜੀ ਹਟਾਉਣ ਵਾਸਤੇ ਕਿੰਨੇ ਕਿਹਾ ਸੀਗਾ?
ਐਕਸ਼ਨ ਸਾਹਿਬ ਦਾ ਆਰਡਰ ਸੀ, ਉੱਥੋਂ ਪੌੜੀ ਚੱਕੋ, ਉੱਥੇ ਜਾ ਕੇ ਜੈਨ ਜਾ ਕੇ ਲੋਡ ਪਾ ਕੇ ਆਓ, ਪੱਟੀਆਂ ਦਾ ਜੈਨ ਦਾ ਲੋਡ ਪਾਓ।
ਆ ਸੁਣੋ,
ਐਕਸ਼ਨ ਸਾਹਿਬ ਦਾ ਆਹ ਆਰਡਰ ਸੀ
ਕਿਹੜੇ ਕਿਹੜੇ ਗਰੁੱਪ ਬਣੇ ਹੋਏ ਜਿੱਥੇ ਫੋਟੋਆਂ ਪਾਈਆਂ ਗਈਆਂ ਸੀਗੀਆਂ?
ਬਕਾਇਦਾ ਆਪਣੇ ਫੈਕਟਰੀਆਂ ਵਾਲਿਆਂ ਦੇ।
ਆ ਸੁਣ ਲਓ, ਪੌੜੀ ਵੀ ਹਟਾ ਦਿੱਤੀ ਗਈ।
ਫਿਰ ਮਤਲਬ ਉਹੀ ਤਾਂ ਗੱਲ ਆ ਨਾ ਵੀ ਉਹ ਗੁਨਾਹਗਾਰ ਨੇ, ਇੱਕ ਗੁਨਾਹਗਾਰ ਨੂੰ ਬਚਾਇਆ ਕਿਉਂ ਜਾਂਦਾ?
ਔਰ ਐਕਸ਼ਨ ਸਾਹਿਬ।
ਸਾਡੇ ਦੇਸ਼ ਦੇ ਵਿੱਚ ਲੋਕਤੰਤਰ ਆ, ਫਿਰ ਲੋਕਤੰਤਰ ਦੀ ਆਵਾਜ਼ ਨੂੰ ਦਬਾਇਆ ਕਿਉਂ ਜਾਂਦਾ ਹੈ?
ਹੂੰ
ਆ ਕਹਿ ਰਹੇ ਨੇ ਨਾ ਪਰਿਵਾਰ ਹੈ, ਕੱਲ ਮਤਲਬ ਪੁਲਿਸ ਪ੍ਰਸ਼ਾਸਨ ਨੇ ਬਿਆਨ ਤੱਕ ਨਹੀਂ ਲਿੱਤੇ। ਜਿਹੜੇ ਬਿਆਨ ਲਿਖਾ ਰਹੇ ਆ ਕਾਨੂੰਨ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਕਰਨੀ ਆ ਨਾ, ਇਨਸਾਫ ਹੋਣਾ ਕੀ ਹੋਣਾ ਬਾਅਦ ਵਿੱਚ ਹੋ ਜਾਊਗਾ ਕਲੀਅਰ ਆ।
ਇਹ ਪੁਲਿਸ ਪਿੱਛੇ ਹੀ ਖੜੀ ਹੈ।
ਮਤਲਬ ਵੀ ਉਹ ਵੀ ਨਹੀਂ ਲਿਆ, ਮਤਲਬ ਜੋ ਉੱਥੇ ਬਿਆਨ ਲੈਣੇ ਚਾਹੀਦੇ ਸੀਗੇ ਪਰਿਵਾਰ ਦੇ, ਉੱਥੇ ਮਤਲਬ ਪਰਿਵਾਰ ਦੇ ਬਿਆਨ ਲਏ ਆ ਕਿ ਤੁਹਾਡੇ ਬਿਆਨ ਲਏ ਉਲਟ ਲਿਖੇ ਜਾਂਦੇ ਸੀ ਆਪਦੇ ਹੱਥ ਨਾਲ।
ਹੂੰ ਨਹੀਂ। ਅੱਛਾ,
ਮਤਲਬ ਇਹ ਗੱਲ ਤਾਂ ਠੀਕ ਨਹੀਂ ਨਾ ਹੈ। ਜੋ ਪਰਿਵਾਰ ਲਿਖਾ ਰਿਹਾ, ਜੋ ਉਹਨਾਂ ਦਾ ਲਿਖਾ ਰਿਹਾ ਉਹ ਤੁਸੀਂ ਲਿਖੋ, ਕਿਉਂ ਨਹੀਂ ਲਿਖ ਰਹੇ ਬਾਈ? ਮਤਲਬ ਇਹ ਗੱਲਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਆਏ ਆ। ਇਹ ਵੱਡਾ ਇਕੱਠ ਵੱਡਾ ਕੀਤਾ ਜਾਊਗਾ, ਅੱਜ ਚੇਤਾਵਨੀ ਸਮਝ ਲਓ, ਇਹ ਜੇ ਸਰਕਾਰ ਤੇ ਮੈਨੇਜਮੈਂਟ ਨਹੀਂ ਗੱਲ ਹੱਲ ਕਰਦੀ, ਇਹ ਵੱਡਾ ਇਕੱਠ ਹੋਊਗਾ ਇੱਥੇ।
ਮਤਲਬ ਇਕੱਠ ਵੱਡਾ ਕੀਤਾ ਜਾਊਗਾ। ਬਿਲਕੁਲ ਸਾਫ਼ ਗੱਲ ਕਹਿ ਦਿੱਤੀ ਹੈ, ਇਕੱਠ ਵੱਡਾ ਹੋਊਗਾ ਕਿ ਅਗਰ ਮੈਨੇਜਮੈਂਟ ਨਹੀਂ ਸੁਣਦਾ। ਸਾਫ਼ ਜਿਹੜੇ ਚੀਫ ਦਫ਼ਤਰ ਪਹੁੰਚੇ ਨੇ, ਪ੍ਰਧਾਨ ਇੱਥੇ ਪਹੁੰਚੇ ਨੇ, ਬਾਕੀ ਜਿਹੜੇ ਬਿਜਲੀ ਘਰ ਦੇ ਕਰਮਚਾਰੀ ਜਿਹੜੇ ਹੈਗੇ, ਬਿਜਲੀ ਜਿਹੜੀ ਆ ਉਹਨਾਂ ਨੇ ਬੰਦ ਕੀਤੀ ਹੋਈ ਹੈ, ਕੰਮ ਨਹੀਂ ਕਰ ਰਹੇ ਨੇ। ਕਈ ਇਲਾਕੇ 'ਚ ਬਿਜਲੀ ਚੱਲ ਰਹੀ ਹੈ। ਅਗਰ ਇਹਨਾਂ ਦੀ ਗੱਲ ਨਾ ਮੰਨੀ ਗਈ ਤਾਂ ਸਾਫ਼ ਤੌਰ ਤੇ ਇਹਨਾਂ ਨੇ ਕਹਿ ਦਿੱਤਾ ਕਿ ਵੱਡੇ ਪੱਧਰ ਦੇ ਉੱਤੇ ਇਕੱਠ ਕੀਤਾ ਜਾਊਗਾ, ਫਿਰ ਉਹਦਾ ਜ਼ਿੰਮੇਦਾਰ ਖੁਦ ਬਿਜਲੀ ਮਹਿਕਮਾ ਹੋਏਗਾ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live. ਪੁਲਿਸ ਨਾਲ ਰੋਕ ਰਹੀ ਹੈ, ਦੇ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ ਅਸੀਂ।
ਨਹੀਂ ਅਸੀਂ ਉਰੇ ਛਾਂ 'ਚ ਤਾਂ ਬਹਿ ਜਾਈਏ ਨਾ, ਛਾਂ 'ਚ ਤਾਂ ਨਾ ਰੋਕੋ ਸਾਨੂੰ।
ਛਾਂ 'ਚ ਬੈਠੋ। ਤੂੰ ਸਾਡਾ ਭਰਾ ਵਾ, ਕਿਹੜੀ ਗੱਲ।
ਛਾਵੇਂ ਬਿਠਾਵਾਂਗੇ, ਗਰਮੀ ਬੜੀ ਆ, ਪਾਣੀ ਪਿਆਉਂਦੇ ਆ, ਸਾਰਾ ਕੁਝ ਕਰਦੇ ਆ।
ਤੁਸੀਂ ਸਰ ਮਿਲਾ ਸਕਦੇ ਹੋ, ਤੁਸੀਂ ਛਾਂ 'ਚ ਉਹ ਤਾਂ ਆ ਕਹਿ ਹੀ ਨਹੀਂ ਅੰਦਰ ਜਾਣਾ।
ਮੈਂ ਮਿਲਾ ਨਹੀਂ, ਮਿਲਾਵਾਂਗੇ ਮਿਲਾਵਾਂਗੇ
ਨਹੀਂ,
ਮਿਲਾਵਾਂਗੇ।
ਨਹੀਂ, ਉਹ ਤਾਂ ਕਹਿ ਹੀ ਨਹੀਂ ਦੇ ਅੰਦਰ ਜਾਣਾ।
ਅਸੀਂ ਤਾਂ ਇੱਥੇ ਬੈਠਣ ਲੱਗੇ ਆ ਜੀ।
ਆਵੇ ਬਿਜ਼ੀ ਤੇ
ਉਹ ਅਸੀਂ ਉਹ ਦਰੀਆਂ ਲਵਾਤੀਆਂ ਵਾ, ਬੈਠੋ ਨਾ ਉੱਥੇ ਦਰੀਆਂ
ਅਸੀਂ ਤਾਂ
ਬੈਠਣ ਵਾਸਤੇ ਕਹਿਣ ਲੱਗੇ।
ਨਹੀਂ ਨਹੀਂ, ਉਹ ਸਿਰਫ ਪ੍ਰਧਾਨ ਆ ਕਹਿ ਰਹੇ ਨੇ ਕਿ ਆਪਾਂ ਅੰਦਰ ਨਹੀਂ ਜਾਣਾ, ਆਪਾਂ ਇੱਥੇ ਛਾਂ ਖੜ ਜਾਈਏ। ਛਾਂ ਖੜਨ ਕੋਈ ਦਿੱਕਤ ਹੈ ਨਹੀਂ।
ਬੈਠ ਕੇ ਆਪਣਾ ਸਾਰਾ ਕਰਨ, ਵਿਚਾਰ ਵਟਾਂਦਰਾ ਕਰਨ, ਆਪਾਂ ਮਿਲਾ ਦਿੰਦੇ ਹਾਂ ਅਫਸਰਾਂ ਨੂੰ ਸਾਰਿਆਂ ਨੂੰ। ਕਿਹੜੇ
ਵਿਚਾਰ ਤਾਂ ਇਹਨਾਂ ਨੇ ਕਰਨਾ ਹੀ ਨਹੀਂ ਕੋਈ। ਇਹਨਾਂ ਨੇ ਐਕਸੀਅਨ ਨੂੰ, ਤੁਸੀਂ ਉਹਨੂੰ ਚੀਫ ਨੂੰ ਬਾਹਰ ਬੁਲਾਓ, ਗੱਲ ਖਤਮ ਹੋ ਗਈ। ਗੱਲ ਕਰਨੀ ਇਹਨਾਂ ਨੇ।
ਬਿਠਾਉਂਦੇ ਆ ਫਿਰ, ਬਿਠਾ
ਭਾਈ ਇੰਨਾ ਧੱਕਾ ਹੁਣ ਤੁਹਾਨੂੰ ਅੱਗੇ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ।
ਨਹੀਂ, ਮਤਲਬ ਇਹ ਧੱਕਾ ਹੀ ਆ। ਹੁਣ ਤੁਸੀਂ ਦੱਸੋ, ਅਸੀਂ ਤਾਂ ਉਰੇ ਛਾਵਾਂ 'ਚ ਬਹਿੰਦੇ ਆ। ਅਸੀਂ ਇੱਕ ਮਿੰਟ, ਤੁਹਾਡੇ ਮਾਧਿਅਮ ਰਾਹੀਂ ਇਹਨਾਂ ਦੇ ਵੀ ਕਹਿੰਦੇ ਆ, ਅਸੀਂ ਜਾਬਤੇ 'ਚ ਰਹਿ ਕੇ ਲੜਨ ਵਾਲੇ ਲੋਕ ਆ।
ਤੁਹਾਨੂੰ ਛਾਂ 'ਚ ਬਿਠਾ, ਜੇ ਧੁੱਪੇ ਬਿਠਾਉਂਦੇ ਨਹੀਂ ਤੁਹਾਨੂੰ।
ਚੀਫ ਸਾਹਿਬ ਨੂੰ ਵੀ ਪੁੱਛ ਲਿਓ, ਤੁਹਾਡੇ ਪ੍ਰਸ਼ਾਸਨ ਨੂੰ ਵੀ ਪਤਾ, ਅਸੀਂ ਕੋਈ ਜਾਬਤਾ ਭੰਗ ਨਹੀਂ ਕਰਦੇ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨ ਵਾਲੇ ਲੋਕ ਆ।
ਨਹੀਂ ਵੇਖੋ ਜਾਬਤੇ ਨਹੀਂ, ਅੱਗੇ ਵੀ ਕਈ ਵਾਰ ਸਾਡੀ ਮੁਲਾਕਾਤ ਹੋਈ ਹੈ।
ਪਰ ਜੇ ਤੁਸੀਂ ਹੁਣ ਆਹ ਕੁਛ ਕਰੋਗੇ ਫਿਰ ਤਾਂ ਦੇਖੋ ਇਹ ਨਹੀਂ, ਮਤਲਬ ਫਿਰ ਆਪਾਂ ਵੀ ਨਹੀਂ ਕਰਦੇ।
ਕਈ ਵਾਰੀ ਆਪਾਂ ਮਿਲਾਪ ਹੋਇਆ, ਕਦੀ ਇੱਦਾਂ ਧਰਨਾ ਕੀਤਾ, ਧੱਕਾ ਕਦੇ ਨਹੀਂ ਕੀਤਾ।
ਦੇਖੋ, ਅਸੀਂ ਬੈਠਣ ਨੂੰ ਕਹਿ ਰਹੇ ਹਾਂ, ਸ਼ਾਂਤਮਈ ਬੈਠਾਂਗੇ, ਸ਼ਾਂਤਮਈ ਪ੍ਰੋਟੈਸਟ ਚੱਲਦਾ, ਠੀਕ ਆ।
ਇੱਥੇ ਕਿ ਸ਼ਾਂਤਮਈ ਦਰੀਆਂ, ਛਾਵੇਂ ਦਰੀਆਂ ਲਵਾਤੀਆਂ ਤੁਹਾਡੀਆਂ, ਛਾਂ 'ਚ ਹੀ ਲਵਾਈਆਂ ਨੇ।
ਤੁਸੀਂ ਗੱਲਬਾਤ ਕਰਾਓਗੇ, ਗੱਲਬਾਤ ਉੱਥੇ ਦਰੀਆਂ ਥੋੜਾ ਜੀ, ਇੱਥੇ ਲੈ ਕੇ ਆਓ ਯਾਰ ਦਰੀਆਂ, ਉਰੇ ਲੈ ਕੇ ਆਓ। ਓ ਯਾਰ ਦਰੀਆਂ ਲਿਆਓ, ਉਰੇ ਲੈ ਕੇ ਆ ਦਰੀਆਂ ਜਿਮਿਲ। ਮਤਲਬ ਕਹਿਣ ਦਾ ਭਾਵ ਅਸੀਂ ਸ਼ਾਂਤਮਈ ਬੈਠਾਂਗੇ ਜੀ, ਇੱਥੇ
ਕੋਈ ਗੱਲ ਨਹੀਂ,
ਤੇ ਬੈਠੋ ਪਰ ਤੁਹਾਨੂੰ ਮਿਲਾ
ਬੈਠੇ ਆ, ਠੀਕ ਹੈ ਗੱਲ,
ਮਿਲਾ ਦੇ ਮਿਲਾ
ਦਿੰਦੇ ਆ। ਇੱਥੇ ਚੀਫ ਸਾਹਿਬ ਨੂੰ ਲਿਆਵਾਂਗਾ ਮੈਂ, ਇੱਥੇ ਲਿਆਵਾਂਗਾ, ਟੇਬਲ ਟਾਕ ਤੇ ਗੱਲ ਕਰਾਵਾਂਗੇ ਤੁਹਾਡੀ।
ਕੋਈ ਗੱਲ ਨਹੀਂ। ਗੱਲ ਅਸੀਂ ਇਹ ਕਹਿੰਦੇ ਆ ਟੇਬਲ ਟਾਕ ਤੇ ਗੱਲਬਾਤ ਤੇ ਮਸਲਾ ਹੱਲ ਹੋਣਾ, ਇਹ ਕੋਈ ਦਿੱਕਤ ਨਹੀਂ ਹੈਗੀ, ਪਰ ਸਾਡੀਆਂ ਜਿਹੜੀਆਂ ਪਰਿਵਾਰ ਦੀਆਂ ਡਿਮਾਂਡਸ ਨੇ ਉਹਨਾਂ ਨੂੰ ਪੂਰਾ ਕਰਨ।
ਵੇਖੋ ਆਪਾਂ ਟੇਬਲ ਵੇਖੋ ਆਪਾਂ ਨੇ ਕਰਨੀ ਆ, ਅਫਸਰ ਤੁਹਾਨੂੰ ਅਫਸਰਾਂ ਮਿਲਾਵਾਂਗੇ,
ਕੱਲਾ ਐ ਕਹਿ ਕੇ ਚਲੇ ਜਾਣਾ ਹਾਂ ਸਾਡੀਆਂ ਤੁਸੀਂ ਬਾਹਾਂ ਹੋ, ਕੱਲਾ ਬਾਹਾਂ ਨਾਲ ਕਹਿਣ ਨਾਲ ਨਹੀਂ ਨਾ ਮਸਲਾ ਹੱਲ ਹੁੰਦਾ।
ਨਹੀਂ, ਆਪਾਂ ਮਿਲਾਉਂਦੇ ਆ, ਮਿਲਾਉਂਦੇ ਜੋ ਤੁਹਾਡਾ ਫੈਸਲਾ, ਜੋ ਤੁਸੀਂ ਮੰਗਾਂ ਦੋਗੇ ਉਹ ਆਪਾਂ ਦੇਂਦੇ ਆ।
ਤੁਹਾਨੂੰ ਟੇਬਲ ਟਾਕ ਤੇ ਗੱਲ ਬਹਿ ਕੇ ਕਰਾਵਾਂਗੇ ਤੁਹਾਡੀ, ਟੇਬਲ ਟਾਕ ਤੇ ਲੈ ਕੇ ਜਾਵਾਂਗੇ ਤੁਹਾਨੂੰ।
ਜੋ ਗਾਲੀ ਗਾੜੀ ਉਹਨਾਂ ਦੀ ਗਾਂਹ
ਲੇਕਿਨ ਮੈਂ ਤੁਹਾਨੂੰ ਇੱਕ ਗੱਲ
ਤੁਹਾਡੇ ਪੰਜ ਬੰਦੇ ਲੈ ਕੇ
ਨਹੀਂ, ਤੁਸੀਂ
ਕਰਦਾ ਆਪਣਾ
ਜਾਵਾਂਗੇ।
ਸਵੇਰੇ ਵੀ ਸਾਡੇ ਬੰਦਿਆਂ ਨੂੰ ਰੋਕਿਆ, ਇੱਥੇ ਆਏ ਸੀ ਤੁਸੀਂ, ਉਹਨਾਂ ਨੂੰ ਮਤਲਬ ਇੱਥੋਂ ਦੌੜਿਆ ਵੀ ਇੱਥੇ ਤੁਸੀਂ ਕੁਝ ਨਹੀਂ ਕਰ ਸਕਦੇ, ਧਰਨਾ ਨਹੀਂ ਲਾ ਸਕਦੇ ਕੁਝ।
ਇੱਕ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ,
ਸਾਡੇ ਮੁਲਾਜ਼ਮ ਆਏ ਸੀ ਤਾਂ ਹੀ ਅਸੀਂ ਇਕੱਠੇ ਹੋ ਕੇ ਆਏ। ਮੈਂ ਕਿਹਾ ਵੀ ਇਹ ਗੱਲ ਠੀਕ ਨਹੀਂ ਨਾ ਹੈ ਫਿਰ।
ਨਹੀਂ ਵੇਖੋ, ਅਸੀਂ ਤੇ ਕਿਹਾ, ਅਸੀਂ ਉਹਨਾਂ ਨੂੰ ਕਦੇ ਨਹੀਂ ਕਿਹਾ ਧਰਨਾ ਨਹੀਂ ਦੇ ਸਕਦੇ, ਅਸੀਂ ਧਰਨੇ ਵੱਲੇ ਮਨਾ ਨਹੀਂ ਕੀਤਾ ਉਹਨਾਂ ਨੂੰ।
ਧਰਨਾ ਤੁਸੀਂ ਕਿਹਾ ਨਹੀਂ ਕਿ ਬਾਈਕ ਤੇ ਮਨਾ ਨਹੀਂ ਕੀਤਾ।
ਨਹੀਂ, ਅਸੀਂ
ਨਹੀਂ ਨਹੀਂ,
ਅਸੀਂ ਕਿਹਾ
ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ।
ਪ੍ਰਧਾਨ ਸਾਹਿਬ, ਇੱਕ ਸਵਾਲ ਹੈ ਮੇਰਾ ਇਹਨਾਂ ਨੂੰ।
ਬੇਟਾ ਬੈਠੋ, ਵੇਖੋ ਅਸੀਂ ਕਿਹਾ ਬੈਠੋ, ਤੁਹਾਨੂੰ ਇਹ ਚੀਫ ਸਾਹਿਬ ਨੂੰ ਮਿਲਾ ਦਿੰਦੇ ਹਾਂ।
ਸਰ, ਆਪਣਾ good name?
Narinder Singh, sub inspector.
As a sub inspector.
ਹਾਂ
Sir, chief ਨਾਲ ਇਹਨਾਂ ਦੀ ਕੱਲ ਵੀ ਗੱਲ ਹੋਈ, ਪਰਸੋਂ ਵੀ ਗੱਲ ਹੋਈ। ਹਸਪੀਟਲ ਦੇ ਵਿੱਚ ਲੋਲੀਪੌਪ ਦਿੱਤਾ ਜਾ ਰਿਹਾ। ਪ੍ਰਧਾਨ ਇਸ ਕਰਕੇ ਆਏ ਨੇ, ਸਵੇਰੇ ਇੱਥੇ ਬੰਦੇ ਆਏ ਹੋਣੇ ਨੇ ਬਿਜਲੀ ਮਹਿਕਮੇ ਦੇ, ਉਹਨਾਂ ਨੂੰ ਭਜਾ ਦਿੱਤਾ ਗਿਆ। ਉੱਥੇ ਆ ਕੇ ਇਹਨਾਂ ਨੂੰ ਕੰਪਲੇਂਟ ਕੀਤੀ, ਇਹਨਾਂ ਨੂੰ ਪ੍ਰਧਾਨ ਹੋਣੇ ਤਾਂ ਆਏ ਨੇ ਕਿ ਇਦਾਂ ਵਿਵਹਾਰ ਕੀਤਾ ਜਾਊਗਾ? ਵਿਚਾਰਾ ਇੱਕ ਪਿਓ, ਇੱਕ ਮਾਂ ਦਾ ਪੁੱਤ ਮਰ ਗਿਆ, ਇੱਕ ਪਿਓ ਦਾ ਪੁੱਤ ਮਰ ਗਿਆ, ਇਨਸਾਫ ਮੰਗ ਰਹੇ ਨੇ, ਕਿਉਂ ਨਹੀਂ ਇਨਸਾਫ ਮਿਲਦਾ ਸਰ?
ਵੇਖੋ ਉਹ ਸਾਰਾ ਅਸੀਂ ਤੇ ਵੇਖੋ ਅਸੀਂ ਮਿਲਾਉਣਾ ਚੀਫ ਸਾਹਿਬ ਨੂੰ, ਮਤਲਬ ਅਫਸਰਾਂ ਨੂੰ ਮਿਲਾ ਦਾਂਗੇ ਇਹਨਾਂ ਨੂੰ।
ਜੀ
ਮੁਲਾਕਾਤ ਇਹਨਾਂ ਨੇ ਕਰਨੀ ਹੈ ਨਾ, ਜੋ ਅਫਸਰ ਕਹਿਣਗੇ ਉਹ ਹੋ ਜਾਏਗਾ ਇਹਨਾਂ ਦਾ ਕੰਮ।
ਜੀ, ਕਿੰਨੀ ਦੇਰ ਤੱਕ ਕਹਿ ਦੋਗੇ ਸਰ ਉਹਨਾਂ ਨੂੰ?
ਬਿਠਾਓ ਇਹਨਾਂ, ਆਪਾਂ ਮਿਲਾ ਦਿੰਦੇ, ਡਿਸਕਸ ਕਰਾ ਦਿੰਦੇ ਇਹਨਾਂ ਦੀ।
ਡਿਸਕਸ ਕਰਦੇ ਕਰਦੇ ਟਾਈਮ ਲੈਣੇ।
ਮੈਂ ਤਾਂ ਤੁਹਾਨੂੰ ਬਿਠਾ ਨਹੀਂ ਸਕਦਾ, ਮੈਂ ਤਾਂ ਉਹਨਾਂ ਨੂੰ ਕਹਿ ਸਕਦਾ ਬੈਠ ਜਾਓ, ਲੇਕਿਨ ਇਹ ਸ਼ਾਂਤੀਮਈ ਨਾਲ ਉੱਥੇ ਹੀ ਬਹਿ ਰਹੇ ਸੀਗੇ।
ਹਾਂ ਫਿਰ ਵੇਖੋ ਮੈਂ ਚੀਫ ਸਾਹਿਬ ਨੂੰ ਮਿਲਾ ਦਿੰਦਾ, ਪੰਜ ਬੰਦੇ ਆਏ ਹਨ ਪਿੰਡ ਮੋਹਤਵਾਰ, ਮੈਂ ਚੀਫ ਸਾਹਿਬ ਕੋਲ ਲੈ ਜਾਂਦਾ ਉਹਨਾਂ ਨੂੰ, ਉੱਥੇ ਜਾ ਕੇ ਆਪਣੇ ਕਰ ਲਾਂਗੇ ਗੱਲ ਗੱਲਬਾਤ।
ਬਿਲਕੁਲ,
ਬਜਾਏ ਚੱਕਣ ਦੇ। ਅੱਛਾ, ਉਦੋਂ 2 ਮਿੰਟ ਬਾਅਦ ਉਹਨੂੰ ਫੋਟੋ ਨਾ ਡਿਲੀਟ ਕਰਨਾ ਯਾਦ ਰਹਿ ਗਿਆ ਵੀ ਮੈਂ ਉੱਪਰ ਮੁੰਡਾ ਲੈ ਕੇ ਨਹੀਂ ਜਾ ਰਿਹਾ, ਮੁੰਡਾ ਨਹੀਂ ਚੱਕਿਆ ਜੀ।
ਆਪਣੀ ਗੱਡੀ 'ਚ ਮੁੰਡਾ ਲੈ ਕੇ ਜਾਣਾ ਨਹੀਂ ਯਾਦ ਹੂੰ।
ਜਿਹੜੀ ਇਹਨਾਂ ਨੇ ਜਿਹੜੀ ਵੀਰੇ ਆਹ ਭੇਜੀ ਆ, ਜਿਹੜੀ ਜੀਪ ਜੀ ਮਹਿੰਦਰਾ ਦੀ ਭੇਜੀ
ਨਹੀਂ ਯਾਰ ਬਾਈ,
ਇਹ ਸਾਥੀਆਂ ਨੂੰ ਬੇਨਤੀ ਆ, ਸਾਰੇ ਸਾਥੀ ਅੱਗੇ ਆ ਕੇ ਬਹਿਣ।
ਸੀਗੀ।
ਉਹ ਜੀਪ ਤਿੰਨ ਵਾਰ ਰਾਹ 'ਚ ਬੰਦ ਹੋ ਗਈ ਜੀ।
ਬਾਈ, ਆਪਣੀ ਗੱਡੀ ਕਿਉਂ ਦੇਗਾ ਅਗਲਾ? ਅਗਲੇ ਖੂਨ ਨਾਲ ਲਿਬੜ ਜੇਗੀ ਯਾਰ। ਉਹ ਡਰਾਈਵ ਕਲੀਨ ਕਰਨ ਵਾਸਤੇ ਪੈਸੇ ਨਹੀਂ ਸੀਗੇ ਉਹਦੇ ਕੋਲ।
ਉਹੀ ਤਾਂ ਗੱਲ ਹੈ ਜੀ, ਮਤਲਬ ਸਾਨੂੰ ਮਤਲਬ ਕੈਮਰੇ ਮੂਹਰੇ ਆਉਣ ਦਾ ਰਿਕਾਰਡ ਇਹਨਾਂ ਦੇ ਬਿਆਨ ਹੋਰ ਨੇ ਜੀ। ਹੁਣ ਚੀਫ ਸਾਹਿਬ ਕਹਿੰਦੇ ਨੇ ਸਾਡੀਆਂ ਬਾਹਾਂ ਨੇ, ਠੀਕ ਆ ਜੀ, ਸਾਨੂੰ ਪਤਾ ਸਾਡੇ ਨਾਲ ਥੱਲੇ ਕੀ ਸਲੂਕ ਹੁੰਦਾ ਜੀ।
ਬਾਈ, ਉਂਗਲਾਂ ਤਾਂ ਨਾਲ ਨਹੀਂ ਹੋਈਆਂ, ਬਾਹਾਂ ਕਿੱਥੋਂ ਨਾਲ ਹੋ ਜਾਣਗੀਆਂ?
ਇਹੀ ਗੱਲ ਆ ਜੀ, ਸਾਨੂੰ ਪਤਾ ਨਾ ਸਾਡੇ ਨਾਲ ਕੀ ਸਲੂਕ ਹੁੰਦਾ, ਅਸੀਂ ਰੋਜ਼ ਫੀਲਡ 'ਚ ਰਹਿ ਕੇ ਮਰਦੇ ਆ ਜੀ। ਦਧਾਲ ਮੁੰਡਾ ਮਰਿਆ ਜੀ ਅਸੀਂ। ਅੱਛਾ, ਸਾਨੂੰ ਸ਼ਹੀਦ ਦਾ ਖਿਤਾਬ ਕਿਉਂ ਨਹੀਂ ਦਿੰਦੇ? ਪਤਾ ਵੀ ਕਰੋੜ ਰੁਪਈਆ ਦੇਣਾ ਪਊ।
ਹਾਂ
ਆਹ ਸਵਾਲ ਆ ਜੀ ਇਹਨਾਂ ਦੇ ਦੇਣ। ਅਸੀਂ ਬਿਜਲੀ ਸਰਪਲਸ ਕਰਦੇ ਆ ਜੀ ਜੇ।
ਬਾਈ, ਇੱਕ ਕੰਮ ਕਰੋ ਨਾ, ਬਾਰਡਰਾਂ ਤੇ ਚਲੇ ਜਾਓ, ਬਾਰਡਰਾਂ ਤੇ ਪਾਕਿਸਤਾਨ ਵਾਲੀ ਗੋਲੀ ਖਾ ਲਓ, ਚਾਈਨਾ ਵਾਲੀ ਗੋਲੀ ਖਾ ਲਓ, ਸ਼ਹੀਦ ਹੋ ਜਾਓਗੇ।
ਹਾਂਜੀ ਬਿਲਕੁਲ ਭਾਜੀ, ਉਹੀ ਗੱਲ ਆ ਵੀ ਇੱਥੇ ਨਾ ਅੰਨੀ ਪੀਂਦੀ ਆ, ਕੁੱਤੇ ਚੱਟਦੇ ਨੇ।
ਇਹ ਬਿਜਲੀ ਨਾਲ ਕੀ ਮਰਨਾ? ਹਾਂ,
ਇੱਥੇ ਕੋਈ ਸਾਡੇ ਕੋਈ ਮਤਲਬ ਨਹੀਂ, ਅੱਜ ਮਰ ਜਾਓ ਕੱਲ ਮਰ ਜਾਓ, ਸਾਡੀ ਕੋਈ ਇਹਨਾਂ ਦੀ ਰਿਸਪੌਂਸਿਬਿਲਟੀ ਨਹੀਂ ਜੀ। ਅਸੀਂ ਕਹਿੰਦੇ ਆ ਵੀ ਅਸੀਂ ਪੰਜਾਬ ਸਰਕਾਰ ਦਾ ਕੰਮ ਕਰਦੇ ਆ, ਜੇ ਅਸੀਂ ਫੀਲਡਾਂ 'ਚ ਖੰਭਿਆਂ ਤੇ ਚੜ੍ਹ ਕੇ ਮਰਦੇ ਆ ਤਾਂ ਇਹ ਕੁਰਸੀਆਂ ਤੇ ਅੰਦਰ ਬੈਠੇ ਨੇ ਵੀਰੇ ਏਸੀ 'ਚ।
ਆਏ ਨਹੀਂ, ਗਰਮੀ ਲੱਗ ਜਾਣੀ ਬਾਹਰ।
ਹਾਂਜੀ ਬਿਲਕੁਲ ਜੀ, ਇਹ ਚੀਜ਼ ਹੁਣ ਦੇਖਦੇ ਆ ਕੀ ਕਰਦੇ ਆ, ਤੁਸੀਂ ਵੀ ਉਰੇ ਆ ਦੇਖ ਲਿਓ।
ਲੇਕਿਨ ਪ੍ਰਧਾਨ ਸਾਹਿਬ ਤੇ ਪਰਿਵਾਰ ਜਿਹੜਾ ਚੇਅਰਮੈਨ ਨੂੰ ਮਿਲ ਕੇ ਬਾਹਰ ਆ ਚੁੱਕਾ ਹੈ ਤੇ ਗੱਲਬਾਤ ਕਰਦੇ ਆ। ਪ੍ਰਧਾਨ ਸਾਹਿਬ, ਕੀ ਅੰਦਰ ਗੱਲ ਹੋਈ ਚੇਅਰਮੈਨ ਦੇ ਨਾਲ? ਕੀ ਉਹਨਾਂ ਨੇ ਲੋਲੀਪੌਪ ਦਿੱਤਾ? ਕੀ ਕਿਹਾ ਉਹਨਾਂ ਨੇ?
ਹਾਂਜੀ, ਇੱਥੇ ਚੀਫ ਇੰਜੀਨੀਅਰ Ludhiana ਜ਼ੋਨ ਦੇ, ਉਹਨਾਂ ਨੇ ਇੱਥੇ ਜਦੋਂ ਸੰਘਰਸ਼ ਚੱਲਿਆ ਸੱਦਿਆ ਗਿਆ ਪ੍ਰਸ਼ਾਸਨ ਵੱਲੋਂ, ਉੱਥੇ ਗੱਲਬਾਤ ਇਹ ਚੱਲੀ ਆ ਵੀ ਜਿਹੜਾ ਅਸੀਂ ਪਹਿਲਾਂ ਤਾਂ ਇਹ ਕਿਹਾ ਵੀ ਜਿਹੜਾ ਤੁਹਾਨੂੰ ਕਾਨੂੰਨੀ ਕਾਰਵਾਈ ਆ ਉਹਦੇ ਵਿੱਚ ਅੜਿੱਕਾ ਕਿਉਂ ਬਣਦੇ ਤੁਸੀਂ, ਕਿਉਂ ਮਤਲਬ ਤੁਸੀਂ ਇੰਨਾ ਉਹ ਕਰਦੇ ਹੋ ਵੀ ਜੇ ਕੋਈ ਜਿਹੜੀ ਗੱਲ ਸਾਫ਼ ਹੈ ਸੁਥਰੀ ਹੈ ਉਹ ਲਿਖ ਲੈਣ ਦਿਓ, ਪਰਿਵਾਰ ਦੇ ਬਿਆਨ ਹੋਣ ਦਿਓ, ਠੀਕ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਪੁਲਿਸ ਕਰੂਗੀ।
ਹੂੰ ਹੂੰ
ਉੱਥੇ ਮਤਲਬ ਹੁਣ ਇਹ ਸਹਿਮਤੀ ਬਣੀ ਵੀ ਪਰਿਵਾਰ ਉੱਥੇ ਥਾਣੇ ਜਾ ਰਿਹਾ, ਥਾਣੇ ਦੇ ਵਿੱਚ ਜਾ ਕੇ ਉੱਥੇ ਮਤਲਬ ਜਿਹੜੇ ਬਿਆਨ ਦਰਜ ਹੈ ਉਹ ਕਰਵਾਉਣਗੇ, ਜੋ ਵੀ ਘਟਨਾ ਵਾਪਰੀ ਆ ਉੱਥੇ ਬਿਆਨ ਦਰਜ ਹੋਣਗੇ।
ਤੇ ਉਹ ਜਿਹੜੀ ਪੈਸੇ ਦੀ ਗੱਲ ਸੀ, ਪਰਿਵਾਰ ਨੂੰ ਨੌਕਰੀ ਦੀ ਗੱਲ ਸੀ, ਉਹਦਾ ਕੀ ਬਣਿਆ?
ਜਿਹੜੀ ਪਰਿਵਾਰ ਨੂੰ ਪੈਨਸ਼ਨ ਨੌਕਰੀ ਦੀ ਗੱਲ ਹੈ, ਨੌਕਰੀ ਬਾਰੇ ਵੀ ਸਹਿਮਤੀ ਜਤਾ ਰਹੇ ਆ ਵੀ ਅਸੀਂ ਨੌਕਰੀ ਦੇਵਾਂਗੇ।
ਹੂੰ
ਉਹ ਹਲੇ ਰਿਟਨ ਦੇ ਵਿੱਚ ਆਉਣਾ, ਲਿਖ ਕੇ ਕਿੱਦਾਂ ਆਉਂਦਾ ਕਿਵੇਂ ਆਉਂਦਾ, ਦੋ ਗੱਲਾਂ ਤੇ ਵੀ ਜਾਂ ਤਾਂ ਸਰਕਾਰੀ ਜੇ ਉੱਧਰ ਮਿਲਦੀ ਹੈ ਤਾਂ ਅਸੀਂ ਦੇਵਾਂਗੇ।
ਹੂੰ
ਦੂਜਾ ਹੈ ਕਿ ਜਿਹੜੀ ਆਊਟਸੋਰਸਿੰਗ ਤੇ ਨੌਕਰੀ ਇਹਨਾਂ ਦੀ ਲੜਕੀ ਗੁੜੀ ਹੈ ਉਹਨਾਂ ਨੂੰ ਮਤਲਬ ਨੌਕਰੀ ਆਊਟਸੋਰਸਿੰਗ ਤੇ ਦੇਵਾਂਗੇ, ਇੱਕ ਤਾਂ ਇਹ ਗੱਲ ਹੋਈ ਹੈ।
ਜੀ
ਤੀਜਾ ਮੁਆਵਜ਼ੇ ਦੀ ਗਰੰਟੀ ਵਾਸਤੇ ਉਹ ਲਿਖ ਕੇ ਮਤਲਬ 10 ਲੱਖ ਤਾਂ ਉਹ ਚੈੱਕ ਕਹਿੰਦੇ ਹੁਣ ਦੇ ਦਿੰਦੇ ਆ, ਕਿਉਂਕਿ ਉਹ ਤਾਂ ਮਿਲਣਾ ਐਕਸ ਗ੍ਰੇਸੀਆ 10 ਲੱਖ, 10 ਲੱਖ ਇੰਸ਼ੋਰੈਂਸ ਹੈ, 2 ਲੱਖ ਰੁਪਈਆ ਲੇਬਰ ਵੈਲਫੇਅਰ ਬੋਰਡ ਦਾ।
ਹੂੰ
ਅਸੀਂ ਕਿਹਾ ਵੀ ਇਹਨੂੰ ਵਧਾਓ। ਉਹ ਮਤਲਬ ਵੀ ਉੱਥੇ ਅਹਿਮਦਗੜ੍ਹ ਡਿਵੀਜ਼ਨ ਦੇ ਵਿੱਚ ਵਾਪਰਿਆ, ਉੱਥੇ 6 ਲੱਖ ਰੁਪਈਆ, 5 ਲੱਖ ਸੀਐਮ ਦੇ ਕੋਟੇ 'ਚੋਂ ਦਿੱਤਾ, 1 ਲੱਖ ਰੈੱਡ ਕ੍ਰੋਸ ਦਾ ਦਿੱਤਾ, ਵੀ ਇਹਨੂੰ ਵੀ ਹੋਰ ਵੀ ਵਧਾਓ, ਸਾਡੀ ਇਹ ਡਿਮਾਂਡ ਹੈ।
ਬਿਲਕੁਲ ਜੀ।
ਮਤਲਬ ਹਲੇ ਇੱਥੇ ਤੱਕ ਗੱਲ ਚੱਲੀ ਹੈ, ਜੋ ਵੀ ਗੱਲਬਾਤ ਹੋਊਗੀ ਲਿਖ ਕੇ ਰਿਟਰਨ ਦੇ ਵਿੱਚ ਹੋਊਗਾ। ਪਹਿਲੀ ਗੱਲ ਤਾਂ ਵੀ ਇਹ ਥਾਣੇ 'ਚ ਚੱਲਿਆ ਪਰਿਵਾਰ, ਉੱਥੇ ਕੀ ਨਿਬੜਦੀ ਹੈ ਕਿਵੇਂ ਨਿਬੜਦੀ ਹੈ ਉਹਦੇ ਆਧਾਰ 'ਤੇ ਸਾਰਾ ਫੈਸਲਾ ਹੋਣਾ।
ਗੱਲਬਾਤ ਕੀਤੀ ਇਹਨਾਂ ਨੇ ਐਸਐਚਓ ਦੇ ਨਾਲ?
ਗੱਲਬਾਤ ਕੀਤੀ ਆ, ਇਹ ਪ੍ਰਸ਼ਾਸਨ ਨੇ ਕੀਤੀ ਆ, ਉੱਥੇ ਗਾਹਾਂ ਗੱਲ ਕੀਤੀ ਆ, ਨੰਬਰ ਵੀ ਇਹਨਾਂ ਨੂੰ ਦਿੱਤਾ। ਜੋ ਵੀ ਗੱਲਬਾਤ ਹੋਊਗੀ ਦੁਬਾਰਾ ਫੇਰ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਤੁਹਾਡੇ ਅੱਗੇ ਰੱਖਾਂਗੇ।
ਤੇ ਹੁਣ ਕੀ ਕਰੋਗੇ? ਹੁਣ ਧਰਨਾ ਚੱਕ ਲਿੱਤਾ ਜਾਓ, ਧਰਨਾ ਤੇ ਮੁਕੰਮਲ ਤੌਰ
ਧਰਨਾ ਜਾਰੀ ਰਹੂਗਾ, ਧਰਨਾ ਲਗਾਤਾਰ ਜਾਰੀ ਰਹੂਗਾ, ਚਾਹੇ ਰਾਤ ਰਹਿਣਾ ਪੈ ਜਾਵੇ ਚਾਹੇ ਕੱਲ੍ਹ ਨੂੰ ਰਹਿਣਾ ਪੈ ਜਾਵੇ, ਉਦੋਂ ਤੱਕ ਸੰਸਕਾਰ ਨਹੀਂ ਕਰਦੇ ਜਦੋਂ ਤੱਕ ਪਰਿਵਾਰ ਦੀ ਸਹਿਮਤੀ ਨਹੀਂ ਹੁੰਦੀ, ਪਰਿਵਾਰ ਦੇ ਅਸੀਂ ਨਾਲ ਖੜੇ ਹਾਂ।
ਲੇਕਿਨ ਪ੍ਰਧਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਵੀ ਕੀਤਾ। ਪ੍ਰਧਾਨ ਸਾਹਿਬ ਦੀ ਗੱਲ ਕਿਸ ਤਰ੍ਹਾਂ ਲੱਗੀ ਤੇ ਅੰਦਰ ਉਹਦੀ ਗੱਲ ਕਿੱਦਾਂ ਲੱਗੀ?
ਬਹੁਤ ਵਧੀਆ ਲੱਗੀ ਹੈ ਜੀ। ਇਹ ਕਹਿੰਦੇ ਆ ਨੌਕਰੀ ਦੇਵਾਂਗੇ, ਫਿਰ ਸਿਸਟਰ ਨੂੰ ਨੌਕਰੀ, ਠੀਕ ਹੈ ਜੀ। ਤੇ ਅਗਰ ਨਹੀਂ ਕੁਛ ਉਹ ਗਾਹਾਂ ਕਾਰਵਾਈ ਕਰਦੇ, ਹੁਣ ਥਾਣੇ ਜਾ ਰਹੇ ਹਾਂ ਬਿਆਨ ਦੇਣ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਦੇ।
ਲੇਕਿਨ ਬਾਈ, ਤੁਸੀਂ ਇੱਕ ਬੜਾ ਵਧੀਆ ਸਵਾਲ ਕੀਤਾ ਸੀ, ਇੱਕ ਮਿੰਟ ਰੁਕਿਓ, ਤੁਸੀਂ ਬੜਾ ਵਧੀਆ ਸਵਾਲ ਕੀਤਾ ਕਿ ਮੀਡੀਆ ਚੌਥਾ ਥੰਮ ਮੰਨਿਆ ਜਾਂਦਾ ਤੇ ਮੀਡੀਆ ਨੂੰ ਅੰਦਰ ਲੈ ਕੇ ਜਾਣ ਦੀ ਅਨੁਮਤੀ ਨਹੀਂ ਦਿੱਤੀ ਜਾਂਦੀ। ਆਖਿਰ ਕਿਉਂ, ਡਰ ਕਿਉਂ ਹੈ ਮੀਡੀਆ ਤੋਂ? ਇੱਕ ਛੋਟਾ ਜਿਹਾ ਸਵਾਲ ਹੈ।
ਇਹ ਤਾਂ ਸਰ ਪ੍ਰਸ਼ਾਸਨ ਅਧਿਕਾਰੀਆਂ ਨੂੰ ਪਤਾ, ਜਿਨ੍ਹਾਂ ਦੇ ਹੁਣ ਅਸੀਂ ਦਫ਼ਤਰ ਜਾਣਾ ਸੀ, ਕੀ ਇਸ ਗੱਲ ਦਾ ਉਹਨਾਂ ਨੂੰ ਡਰ ਆ, ਕੀ ਸੀਗਾ। ਇਹ ਤਾਂ ਹੁਣ ਤੁਸੀਂ ਜਾਏਂਗੇ ਅੰਦਰ, ਉਹਨਾਂ ਨੂੰ ਪੁੱਛਿਓ, ਤੁਸੀਂ ਪੁੱਛਿਓ ਵੀ ਸਰ ਅਸੀਂ ਨਾਲ ਆਉਣ ਲੱਗੇ ਸੀ, ਸਾਨੂੰ ਕਿਉਂ ਨਹੀਂ ਆਉਣ ਦਿੱਤਾ। ਇਹ ਤੁਸੀਂ ਸਵਾਲ ਕਰ ਸਕਦੇ ਹੋ।
ਕਰਨਾ ਜੀ।
ਹਾਂਜੀ, ਤੁਸੀਂ ਕਰਿਓ ਤੇ ਸਾਨੂੰ ਦੱਸਿਓ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਨਾ ਇਕੱਲੇ ਇਕੱਲੇ ਆਏ ਹੋ।
ਜ਼ਿਲ੍ਹੇ ਦੇ ਅੰਦਰ ਮੈਂ ਇਹੀ ਗੱਲ ਰੱਖਦਾ, ਇੱਕ ਜ਼ਿਲ੍ਹੇ ਦੇ ਅੰਦਰ ਇੰਨੀ ਵੱਡੀ ਘਟਨਾ ਵਾਪਰੀ ਹੋਈ, ਇੱਕ ਬੰਦੇ ਦੀ ਮੌਤ ਹੋਈ ਹੋਈ ਹੈ। ਅਸੀਂ ਕੋਈ ਅੰਦਰ ਐ ਤਾਂ ਹੈ ਨਹੀਂ ਵੀ ਮਤਲਬ ਗੱਲ ਕੋਈ ਲਕੋਸ਼ ਪੋ ਕੇ ਖੇਡਣਾ ਹੈ।
ਜਾਂ ਕੋਈ
ਅਸੀਂ ਮਤਲਬ ਪੱਤਾ ਦਿਖਾ ਕੇ ਖੇਡਣਾ, ਪੱਤਾ ਦਿਖਾ ਕੇ ਖੇਡ ਰਹੇ ਹਾਂ, ਠੀਕ ਹੈ। ਅਸੀਂ ਮਤਲਬ ਇਹ ਕਿਹਾ ਵੀ ਜਦੋਂ ਮੀਡੀਆ ਜਾ ਸਕਦਾ, ਪਰ ਉਹਨਾਂ ਨੂੰ ਕੋਈ ਡਰ ਹੋਊਗਾ ਤਾਂ ਹੀ, ਮਤਲਬ ਇਹ ਨਹੀਂ ਨਾ ਵੀ ਇਹਨਾਂ ਨੂੰ ਲੁਕੋ ਛੁਪੋ ਕੇ ਕੋਈ ਗੱਲ ਕਰ ਲਈਏ।
ਬਾਈ ਜੀ, ਪ੍ਰਧਾਨ ਸਾਹਿਬ, ਮੀਡੀਆ ਸੱਚ ਦਿਖਾ ਰਿਹਾ, ਡਰ ਹੈਗਾ ਕਿ ਅੰਦਰ ਵੀ ਕੋਈ ਸੱਚੀ ਗੱਲ ਨਾ ਨਿਕਲ ਜਾਏ, ਉਹ ਵੀ ਨਾ ਨਿਕਲ
ਰੌਲਾ ਤਾਂ ਇਸ ਗੱਲ ਦਾ ਹੀ ਆ ਨਾ ਵੀ ਇਹ ਸੱਚ ਕਿਉਂ ਦਿਖਾ ਰਹੇ ਆ, ਵੀ ਪਤਾ ਵੀ ਮੀਡੀਆ ਤੇ ਚੱਲਣੀ ਆ, ਫੇਸਬੁੱਕ ਤੇ ਚੱਲਣੀ ਆ, ਚੱਲਣੀ ਆ, ਇਹ ਸ਼ੇਅਰ ਹੋਣੀ ਆ। ਮਤਲਬ ਕਈ ਵਾਰੀ ਡਰ ਹੀ ਇੱਕ ਇਹ ਮੀਡੀਆ ਦਾ ਇੱਕ, ਮਤਲਬ ਮੀਡੀਆ ਇੱਕ ਐਸੀ ਚੀਜ਼ ਆ ਜਿਹਨੇ ਜਨਤਾ ਦੇ ਵਿੱਚ ਗੱਲ ਲੈ ਕੇ ਜਾਣੀ ਆ, ਸੱਚ ਦੀ ਆਵਾਜ਼।
ਅਗਰ ਲੋਕਤੰਤਰ ਹੀ ਨਾ ਹੋਵੇ ਤਾਂ ਫਿਰ ਕੀ ਹੋਊਗਾ? ਫਿਰ ਕਿੱਦਾਂ ਤੁਸੀਂ ਮੰਨ ਲਓਗੇ ਸਾਰੀ ਸ਼ਰਤਾਂ?
ਸਵਾਲ ਤਾਂ ਇਸ ਗੱਲ ਦਾ ਹੀ ਹੈ ਵੀ ਉਰੇ ਲੋਕਤੰਤਰ ਨਹੀਂ ਹੈ। ਜੇ ਉਰੇ ਲੋਕਤੰਤਰ ਹੋਵੇ ਫਿਰ ਆ ਬੈਠਣ ਦੀ ਲੋੜ ਸੀ?
ਨਹੀਂ।
ਫਿਰ ਆ ਧਰਨਾ ਲਾਉਣ ਦੀ ਲੋੜ ਸੀ?
ਨਹੀਂ।
ਉਰੇ ਲੋਕਤੰਤਰ ਨਹੀਂ ਹੈ। ਇਹ ਕਿਹੜਾ ਲੋਕਤੰਤਰ ਆ? ਹਲੇ ਤੱਕ ਬੰਦੇ ਨੂੰ ਹਫਤਾ ਹੋ ਗਿਆ, ਅਸੀਂ ਗੁਹਾਰ ਲਾ ਰਹੇ ਹਾਂ ਹਫਤੇ ਤੋਂ ਕਿ ਬੰਦੇ ਦੇ ਬਾਈ ਬਿਆਨ ਲਿਓ, ਉੱਥੇ ਜਾ ਕੇ ਘਟਨਾ ਵਾਪਰੀ ਹੋਈ ਆ, MLR ਦੀ ਰਿਪੋਰਟ ਹਸਪੀਟਲ ਚੋਂ ਕੱਟ ਕੇ ਥਾਣੇ ਜਾ ਚੁੱਕੀ ਆ, ਹਲੇ ਤੱਕ ਬਿਆਨਾਂ ਤੇ ਮਾਮਲਾ ਦਰਜ ਨਹੀਂ ਹੋਇਆ। ਇਹ ਲੋਕਤੰਤਰ ਆ?
ਦਬਾਅ।
ਇਹ ਮਤਲਬ ਫਿਰ ਹੁਣ ਇਹ ਸਰਕਾਰ ਦਾ ਹੀ ਦਬਾਅ ਹੈ ਨਾ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਜਿਹੜੇ MLA ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ, ਅੱਜ ਉਹ ਲੋਕਾਂ ਨਾਲ ਕੀ ਕਰ ਰਹੇ ਆ? ਇਹ ਲੋਕਾਂ ਜਿਹੜੇ ਸਾਡੀ ਜਨਤਾ ਹੈ, ਉਹਨਾਂ ਨੂੰ ਸਮਝਣ ਦੀ ਲੋੜ ਹੈ ਵੀ ਇਹ ਸਾਡੇ ਨਹੀਂ, ਅਸੀਂ ਵੋਟਾਂ ਪਾਉਂਦੇ ਆ, ਸਾਡੇ ਤਾਂ ਇਹ ਹੈ ਹੀ ਨਹੀਂ, ਇਹ ਹੈ ਕੋਆਪਰੇਟ ਘਰਾਣਿਆਂ ਦੇ, ਉਹਨਾਂ ਤੇ ਰਾਜ ਕਰਦੇ ਆ। ਉਹਨਾਂ ਤੇ ਹੁਣ ਅਸੀਂ ਜੇ ਮਾੜੀ ਜੀ ਮਤਲਬ ਸੜਕ ਤੇ ਜਾਵਾਂਗੇ, ਕੁਛ ਕਰਾਂਗੇ
ਚੀਫ ਦਾ ਨੰਬਰ ਲਿਖ ਕੇ ਦਈਏ।
ਤਾਂ ਸਾਡੇ ਤੇ ਮਤਲਬ ਬਹੁਤ ਤਰ੍ਹਾਂ ਦੇ ਮਾਮਲੇ ਵੀ ਦਰਜ ਕਰਨ ਦੀਆਂ ਕੋਸ਼ਿਸ਼ਾਂ ਕਰਨੀਆਂ, ਬਹੁਤ ਕੁਝ ਇਹਨਾਂ ਨੇ ਕਰਨਾ, ਪਰ ਅਸੀਂ ਸਾਫ਼ ਕਹਿੰਦੇ ਆ, ਉਹਨਾਂ ਚੀਜ਼ਾਂ ਤੋਂ ਅਸੀਂ ਡਰਨ ਵਾਲੇ ਨਹੀਂ। ਅਸੀਂ ਲੜਾਂਗੇ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪਰ ਇਹ ਗੱਲ ਅਸੀਂ ਜ਼ਰੂਰ ਨਿੰਦਦੇ ਆ ਵੀ ਜਿਹੜਾ ਤੁਹਾਨੂੰ ਅੰਦਰ ਜਾਣ ਤੋਂ ਰੋਕਿਆ, ਤੁਹਾਡੀ ਗੱਲ ਨੂੰ ਦੱਬਣ ਤੋਂ ਰੋਕਿਆ, ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ।
ਲੇਕਿਨ ਇਹ ਚੀਫ ਦਾ ਦਫ਼ਤਰ ਹੈ ਬਿਜਲੀ ਬੋਰਡ ਦੇ, ਲੇਕਿਨ ਇੱਕ ਮੀਟਿੰਗ ਚੱਲਣ ਤੋਂ ਬਾਅਦ ਮੀਡੀਆ ਨੂੰ ਅੰਦਰ ਸਵਾਲ ਪੁੱਛਣ ਦੇ ਬਜਾਏ ਅੰਦਰ ਮੀਟਿੰਗਾਂ ਚੱਲ ਰਹੀਆਂ। ਇਹ ਚੀਫ ਸਾਹਿਬ ਨੇ ਜੋ ਇਨਸਾਫ ਦੇਣਗੇ। ਆਖਿਰ ਚੀਫ ਸਾਹਿਬ, ਤੁਸੀਂ ਕਿਹੜਾ ਇਨਸਾਫ ਦਿਓਗੇ? ਇਨਸਾਫ ਤੁਹਾਡੇ ਕੋਲ ਭਾਲੀਏ ਤੇ ਭਾਲੀਏ ਕਿਹੜਾ? ਚੀਫ ਸਾਹਿਬ।
ਹੈਲੋ।
ਚੀਫ ਸਾਹਿਬ ਗੱਲ ਕਰ ਰਹੇ ਹੋ?
ਜੀ, ਬੋਲ ਰਿਹਾ ਜੀ।
ਵਿਸ਼ਾਲ ਕਪੂਰ ਗੱਲ ਕਰ ਰਿਹਾ, Ludhiana Live ਤੋਂ ਪੱਤਰਕਾਰ।
ਜੀ।
ਚੀਫ ਸਾਹਿਬ, ਤੁਹਾਡੇ ਬਿਆਨ ਲੈਣੇ, ਤੁਸੀਂ ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ, ਕੀ ਨਹੀਂ ਦਿੱਤਾ, ਮਿਲ ਸਕਦੇ ਹੋ?
ਬ੍ਰਦਰ, ਮੈਂ ਜੇ ਕੋਈ ਇਹਨਾਂ ਨੂੰ ਆਸ਼ਵਾਸਨ ਨਹੀਂ ਦਿੱਤਾ, ਜੇ ਆਪਣਾ ਜਿਹੜੀਆਂ ਗੱਲਬਾਤ ਆ ਜੇ ਚੱਲ ਰਹੀ ਹੈਗੀ ਆ ਤੇ ਬਾਅਦ ਦੇ ਵਿੱਚ ਆਪਾਂ ਬਿਆਨ, ਇੱਕ ਵਾਰੀ ਗੱਲ ਨਿਬੜ ਜੇ ਫਿਰ ਕਰ ਲਾਂਗੇ ਆਪਾਂ ਗੱਲਬਾਤ।
ਜੀ। ਨਹੀਂ, ਹੁਣ ਕੀ ਆਸ਼ਵਾਸਨ ਦਿੱਤਾ ਇਹਨਾਂ ਨੂੰ, ਤੁਸੀਂ ਥੋੜਾ ਦੱਸ ਦਿਓ।
ਨਹੀਂ, ਇਹਨਾਂ ਨੇ ਬਿਆਨ ਦੇਣੇ ਸੀਗੇ, ਉਹ ਪੁਲਿਸ ਨੂੰ ਬਿਆਨ ਦੇਣ ਲਈ ਇਹਨਾਂ ਨੂੰ ਕਿਹਾ ਵੀ ਤੁਸੀਂ ਬਿਆਨ ਦੇ ਕੇ ਆਓ। ਹਾਂਜੀ।
ਲੇਕਿਨ ਸਰ, ਇੱਕ ਛੋਟੀ ਜਿਹੀ ਗੱਲ ਦੱਸੋਗੇ ਕਿ ਮੀਡੀਆ ਚੌਥਾ ਥੰਮ ਮੰਨਿਆ ਜਾਂਦਾ ਹੈ, ਮੀਡੀਆ ਨੂੰ ਸਵਾਲ ਦਾ ਜਵਾਬ ਪੁੱਛਣ ਦੇ ਕੋਈ ਅਧਿਕਾਰ ਹੈ ਨਹੀਂਗਾ?
ਨਹੀਂ ਹੈਗਾ, ਤੁਸੀਂ ਪੁੱਛ ਰਹੇ ਹੋ, ਮੈਂ ਦੱਸ ਰਿਹਾ ਬ੍ਰਦਰ।
ਲੇਕਿਨ ਤੁਹਾਡੇ ਨੀਚੇ ਅਸੀਂ ਆਉਂਦੇ ਹਾਂ ਤਾਂ ਤੁਸੀਂ ਬਾਅਦ 'ਚ ਇੱਕ ਫੋਨ ਕੀਤਾ ਸੀ ਪ੍ਰਧਾਨ ਸਾਹਿਬ ਨੇ, ਤੁਸੀਂ ਕਿਹਾ ਸੀ ਤੁਸੀਂ ਪਹਿਲੇ ਆਪਣਾ ਪੱਖ ਰੱਖ ਲਓ ਵੀ ਬਾਅਦ 'ਚ ਮੀਡੀਆ ਨੂੰ ਬੁਲਾਇਆ ਜਾਊਗਾ, ਲੇਕਿਨ ਮੀਡੀਆ ਨੂੰ ਹਜੇ ਵੀ ਨਹੀਂ ਬੁਲਾਇਆ ਜਾ ਰਿਹਾ, ਫੋਨ ਤੇ ਹੀ ਪੱਖ ਲੈ ਰਹੇ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੋ ਤੁਹਾਡੇ ਨਾਲ ਗੱਲਬਾਤ ਹੋਈ, 20 ਮਿੰਟ ਮੀਟਿੰਗ ਚੱਲੀ, ਉਹਦਾ ਕੀ ਸਿੱਟਾ ਨਿਕਲਿਆ।
ਅਜੇ ਸਿੱਟਾ ਬ੍ਰਦਰ ਤੇ ਉਦੋਂ ਨਿਕਲੇਗਾ ਜਦੋਂ ਬੰਦੇ ਵਾਪਸ ਕੰਮ ਤੇ ਚਲੇ ਜਾਣਗੇ। ਅਜੇ ਤਾਂ ਇਹਨਾਂ ਨੂੰ ਆਸ਼ਵਾਸਨ ਇਹ ਦਿੱਤਾ ਕਿ ਜੋ ਕਾਨੂੰਨ ਮੁਤਾਬਕ ਪੈਸੇ ਇਹਨਾਂ ਨੂੰ ਮਿਲਣ ਯੋਗ ਨੇ, ਕੰਪਨਸੇਸ਼ਨ ਉਹ ਦਿੱਤੀ ਜਾਏਗੀ, ਪਲੱਸ ਇਹਨਾਂ ਦਾ ਇੱਕ ਜਿਹੜਾ ਪਰਿਵਾਰਕ ਮੈਂਬਰ ਹੈਗਾ ਉਹਨੂੰ ਅਸੀਂ ਆਪਣੇ ਆਊਟਸੋਰਸਿੰਗ ਕੰਪਨੀ ਦੇ ਵਿੱਚ ਨੌਕਰੀ ਲਈ ਦਿਆਂਗੇ ਇਹਨਾਂ ਨੂੰ ਨੌਕਰੀ।
ਜੀ, ਇਹ ਕਹਿ ਰਹੇ ਕਿ ਧਰਨਾ ਤਦ ਤੱਕ ਜਾਰੀ ਰਹੇਗਾ ਜਦ ਤੱਕ ਸਾਡੀਆਂ ਮੁਕੰਮਲ ਤੌਰ ਦੇ ਉੱਤੇ ਮੰਗਾਂ ਪੂਰੀਆਂ ਨਹੀਂ ਹੋਣਗੀਆਂ।
ਇਹ ਤੇ ਬ੍ਰਦਰ ਇਹਨਾਂ ਦਾ ਹੀ ਪ੍ਰੈਰੋਗੇਟਿਵ ਆ, ਮੈਂ ਇਹਦੇ ਬਾਰੇ ਤਾਂ ਕੀ ਕਹਿ ਸਕਦਾ। ਇਹ ਜੋ ਇਹਨਾਂ ਦੀ ਜਥੇਬੰਦੀ ਦੀ ਮਰਜ਼ੀ ਆਊਗਾ। ਅਸੀਂ ਤਾਂ ਕਵਾਂਗੇ ਜਲਦੀ ਤੋਂ ਜਲਦੀ ਧਰਨਾ ਇਹ ਚੁੱਕਣ। ਅਸੀਂ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਸਾਰੀਆਂ ਮੰਨਣ ਲਈ ਤਿਆਰ ਆ, ਤਾਂ ਕਿ ਲੋਕੀ ਜਿਹੜੇ ਖਰਾਬ ਹੋ ਰਹੇ ਨੇ, ਜਿਨ੍ਹਾਂ ਦੇ ਕੰਮ ਨਹੀਂ ਹੋ ਰਹੇ, ਉਹਨਾਂ ਨੂੰ ਬਿਜਲੀ ਮਿਲੇ।
ਤੇ ਐਕਸ਼ਨ ਦੇ ਉੱਤੇ ਕੀ ਕਾਰਵਾਈ ਕੀਤੀ ਜਾਊਗੀ ਜਾਂ ਉਹਦੇ ਤੇ ਕੋਈ ਐਕਸ਼ਨ ਲਿੱਤਾ ਜਾਊਗਾ? ਸਰ, ਡਿਪਾਰਟਮੈਂਟਲ ਇਨਕੁਆਇਰੀ ਦੀ ਗੱਲ ਕੀਤੀ ਤੁਸੀਂ ਕੱਲ।
ਜੋ ਵੀ ਹੁਣ ਇਹ ਆਪਣੇ ਬਿਆਨ ਦੇਣਗੇ, ਉਹਦੇ ਮੁਤਾਬਕ ਜੋ ਪੁਲਿਸ ਆਪਣੀ ਕਾਰਵਾਈ ਕਰੇਗੀ ਉਹ ਕਰੇਗੀ ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਚੀਫ ਸਾਹਿਬ।
ਧੰਨਵਾਦ, ਧੰਨਵਾਦ।
ਇਹ ਸਾਡੇ ਨਾਲ ਚੀਫ ਸੀਗੇ, ਬਿਜਲੀ ਬੋਰਡ ਦੇ ਚੀਫ ਨੇ, ਲੇਕਿਨ ਇਹਨਾਂ ਜਦੋਂ ਗੱਲਬਾਤ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਮੰਗਾਂ ਜਿਹੜੀਆਂ ਹਜੇ ਕੰਪਲੇਂਟ ਲਿਖਾਉਣ ਜਾ ਰਹੇ ਆ। ਲੇਕਿਨ ਇੱਕ ਵੱਡਾ ਸਵਾਲ ਆ ਜਾਂਦਾ ਕਿ ਚੀਫ ਸਾਹਿਬ, ਤੁਸੀਂ ਫੋਨ ਦੇ ਉੱਤੇ ਜਵਾਬ ਦੇ ਰਹੇ ਹੋ, ਤੁਹਾਡੀ ਇੱਕ ਰਿਕਾਰਡਿੰਗ ਸਾਡੇ ਕੋਲ ਪਹਿਲੇ ਹੈ ਜਿੱਥੇ ਤੁਸੀਂ ਕਿਹਾ ਸੀ ਪਹਿਲੇ ਤੁਸੀਂ ਆਪਣੇ ਜਵਾਬ ਦਿਓ। ਇਹ ਮੁਲਾਜ਼ਮ ਜਿਹੜੇ ਖੜੇ ਸੀਗੇ, ਇਹਨਾਂ ਸਾਹਮਣੇ ਗੱਲ ਹੋਈ ਸੀ ਕਿ ਮੀਡੀਆ ਨੂੰ ਬਾਅਦ 'ਚ ਭੇਜ ਦਿਓ। ਚਲੋ ਅਸੀਂ ਤਾਂ ਫੋਨ ਦੇ ਉੱਤੇ ਬਿਆਨ ਲੈਣ ਲਏ ਆ, ਅਸੀਂ ਤਾਂ ਬਿਆਨ ਲਵਾਂਗੇ ਕਿਉਂਕਿ ਜਨਤਾ ਨੂੰ ਸੁਣਾਉਣਾ, ਲੇਕਿਨ ਇਹ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ, ਇੱਕ ਵੱਡਾ ਵਿਸ਼ੇ ਹੈ ਕਿ ਆਖਿਰ ਬਿਜਲੀ ਮੈਨ ਐਦਾਂ ਹੀ ਜਿਹੜੇ ਨੇ ਮੌਤ ਦੇ ਘਾਟ ਉਤਰਨਗੇ ਤੇ ਐਦਾਂ ਹੀ ਜਿਹੜੇ ਧਰਨੇ ਲਗਾਉਣ ਨੂੰ ਮਜਬੂਰ ਹੋਣਗੇ ਕਿ ਵੱਡੇ ਆਕਾ ਜਿਹੜੇ ਏਸੀਆਂ ਦੇ ਵਿੱਚ ਬਹਿ ਕੇ, ਏਸੀਆਂ ਦੀ ਗੱਡੀਆਂ 'ਚ ਬਹਿ ਕੇ ਲੁਫਤ ਹੋ ਕੇ ਠੰਡੀ ਹਵਾਵਾਂ ਲੈਣ 'ਚ ਮਸ਼ਰੂਫ ਹੋਣਗੇ। Ludhiana ਦਾ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.